ਸਤਿ ਸ਼੍ਰੀ ਅਕਾਲ, Spokesman ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਦੀਪਤੀ ਸ਼ਰਮਾ। ਸਿੱਧਾ ਰੁਖ ਆਮ ਆਦਮੀ ਪਾਰਟੀ ਦੀ ਪ੍ਰੈਸ ਕਾਨਫਰੰਸ ਦਾ ਕਰਾਂਗੇ, ਜਿੱਥੇ ਪੰਜਾਬ ਖਜ਼ਾਨਾ ਮੰਤਰੀ ਹਰਪਾਲ ਚੀਮਾ ਸੰਬੋਧਨ ਕਰ ਰਹੇ ਨੇ।
ਫਾਇਰ ਸੇਫਟੀ ਐਕਟ ਦੇ ਅਧੀਨ ਅਸੀਂ ਫਾਇਰਮੈਨ ਰੱਖਦੇ ਆਂਗੇ, ਫਾਇਰਮੈਨ ਰੱਖਦੇ ਆਂ। ਉਹਦੇ ਵਿੱਚ ਜਿਹੜੀਆਂ ਸਾਡੀਆਂ ਲੜਕੀਆਂ ਹੁੰਦੀਆਂ ਨੇਗੀਆਂ, ਜਿਹੜੀਆਂ ਸਾਡੀ ਵੂਮਨ ਪਾਵਰ ਆ, ਉਹਨੂੰ ਹੋਰ ਐਮਪਾਵਰਡ ਕਰਨ ਦੇ ਲਈ, ਉਹਨੂੰ ਹੋਰ ਪਾਵਰ ਦੇਣ ਦੇ ਲਈ ਅਸੀਂ ਫੈਸਲਾ ਕੀਤਾ ਹੈਗਾ ਕਿ ਉਹਨਾਂ ਦਾ ਜਿਹੜਾ ਭਰਤੀ ਦਾ ਨਾਰਮ ਆ, ਜਿਹੜੀ ਭਰਤੀ ਦੀ ਪ੍ਰਕਿਰਿਆ ਹੈਗੀ, ਉਹਦੇ ਵਿੱਚ ਕੁਝ ਅਸੀਂ ਵਿਸ਼ੇਸ਼ ਛੋਟਾਂ ਦੇਵਾਂਗੇ ਤਾਂ ਕਿ ਸਾਡੀਆਂ ਬੱਚੀਆਂ ਜਿਹੜੀਆਂ ਉਹ ਵੱਧ ਤੋਂ ਵੱਧ ਇਸ ਡਿਪਾਰਟਮੈਂਟ ਦੇ ਅੰਦਰ ਭਰਤੀ ਹੋ ਸਕਣ। ਕਿਉਂਕਿ ਪਹਿਲਾਂ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਦੇ ਡੇਰਾਬੱਸੀ ਗਏ ਸੀਗੇ, ਉੱਥੇ ਜਾ ਕੇ ਕੁਝ ਸਾਡੀਆਂ ਬੱਚੀਆਂ ਮਿਲੀਆਂ ਕਿ ਸਾਡੇ ਕੋਲੋਂ ਵੀ ਓਨਾ ਹੀ ਭਾਰ ਚੁਕਵਾ ਕੇ ਦੇਖਿਆ ਗਿਆ ਜਿੰਨਾ ਇੱਕ ਬੰਦੇ ਕੋਲੋਂ ਚੁਕਾ ਕੇ ਦੇਖਿਆ ਜਾਂਦਾ ਹੈਗਾ। ਯਾਨੀ ਕਿ ਜਿੰਨਾ ਇੱਕ ਨੌਜਵਾਨ ਮੁੰਡਾ ਚੱਕਦਾ ਹੈਗਾ, ਓਨਾ ਹੀ ਭਾਰ ਚੁਕਾਉਣ ਦੀ ਪ੍ਰਕਿਰਿਆ ਜਿਹੜੀ ਉਹ ਕੁੜੀ ਤੋਂ ਕਰਵਾਈ ਜਾਂਦੀ ਆ। ਤੇ ਇਸੇ ਕਰਕੇ ਮੈਂ ਸਮਝਦਾ ਬਹੁਤ ਸਾਰੀਆਂ ਸਾਡੀਆਂ ਬੱਚੀਆਂ ਜਿਹੜੀਆਂ ਉਹ ਡਿਸਕੁਆਲੀਫਾਈ ਹੋ ਜਾਂਦੀਆਂ ਸੀਗੀਆਂ। ਉਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਗਾ ਕਿ ਇਹਨਾਂ ਬੱਚਿਆਂ ਦੇ ਅਸੀਂ ਨਾਰਮ ਜਿਹੜੇ ਨੇਗੇ ਉਹ ਥੋੜੇ ਨਰਮ ਕਰਾਂਗੇ। ਆਉਣ ਵਾਲੇ ਜਿਹੜਾ ਸਮੇਂ ਦੇ ਵਿੱਚ ਇਹ ਰੂਲ ਪਾਸ ਹੋ ਕੇ ਪੰਜਾਬ ਚ ਲਾਗੂ ਹੋਣਗੇ ਤਾਂ ਸਾਡੀਆਂ ਬੱਚੀਆਂ ਜਿਹੜੀਆਂ ਨੇਗੀਆਂ ਉਹ ਵੀ ਅੱਛੇ ਤਰੀਕੇ ਦੇ ਨਾਲ ਇਸ ਡਿਪਾਰਟਮੈਂਟ ਦੇ ਅੰਦਰ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਨਿਭਾ ਸਕਣਗੀਆਂ। ਇਸ ਤੋਂ ਬਿਨਾਂ ਪੰਜਾਬ ਦੇ ਅੰਦਰ Punjab State Education Policy for Children with Disability, ਜਿਹੜੇ ਬੱਚੇ ਦਿਵਿਆਂਗ ਬੱਚੇ ਨੇਗੇ, ਜਿਹੜੇ ਬੱਚੇ ਹੈਂਡੀਕੈਪਡ ਬੱਚੇ ਨੇਗੇ, ਤੇ ਕੁਦਰਤੀ ਮਾਰ ਕਿਸੇ ਨਾ ਕਿਸੇ ਕਾਰਨ ਪਈ ਹੋਈ ਆ, ਅਸੀਂ ਉਹਨਾਂ ਦਾ ਵਿਸ਼ੇਸ਼ ਖਿਆਲ ਰੱਖਦੇ ਹੋਏ ਸਰਕਾਰ ਨੇ ਪਾਲਿਸੀ ਬਣਾਈ ਆ ਕਿ ਉਹਨਾਂ ਦਾ ਅਸੀਂ ਵਿਸ਼ੇਸ਼ ਖਿਆਲ ਰੱਖਾਂਗੇ। ਉਹਨਾਂ ਲਈ ਅਸੀਂ ਜਿਹੜਾ ਹੈਗਾ ਨਵੇਂ ਕੁਝ ਰੂਲ ਬਣਾਏ ਨੇਗੇ ਬੱਚਿਆਂ ਦੇ ਲਈ, ਜਿਹੜੇ ਬੱਚਿਆਂ ਦੇ ਜਿਨ੍ਹਾਂ ਬੱਚਿਆਂ ਨੂੰ ਮੈਂ ਸਮਝਦਾ ਉਸ ਸਕਾਰਾਤਮਕ ਜਿਹੜਾ ਹੈਗਾ ਪੋਜ਼ਿਟਿਵ ਸੋਚ ਵੱਲ ਕਿਵੇਂ ਲੈ ਕੇ ਜਾਣਾਗਾ, ਉਹਨਾਂ ਦੇ ਅੰਦਰ ਹੋਰ ਐਨਰਜੀ ਕਿਵੇਂ ਜਿਹੜੀ ਵਧਾਉਣੀ ਆ, ਉਹਨਾਂ ਨੂੰ ਹੋਰ ਅਸੀਂ ਜਿਹੜਾ ਹੈਗਾ ਨਵੀਂ ਟੈਕਨੀਕਸ ਦੇ ਨਾਲ ਜੋੜ ਕੇ ਨਵੀਂ ਡਿਵੈਲਪਮੈਂਟ ਤੇ ਟੈਕਨੀਕਸ ਨੇਗੀਆਂ ਤਾਂ ਕਿ ਇਸ ਬੱਚੇ ਸਾਡੇ ਜਿਹੜੇ ਨੇਗੇ ਉਹ ਅੱਛੀ ਪੜ੍ਹਾਈ ਕਰ ਸਕਣ, ਆਪਦੇ ਆਪ ਨੂੰ ਪਰਫਾਰਮ ਕਰ ਸਕਣ। ਸੋ ਨਵੀਂ ਜਿਹੜੀ ਅੱਜ Punjab State Education Policy for Children with Disability ਜਿਹੜੀ ਆ ਉਹ ਵੀ ਨੀਤੀ ਜਿਹੜੀ ਆ ਅੱਜ ਇਸ ਕੈਬਨਿਟ ਦੇ ਅੰਦਰ ਪਾਸ ਹੋਈ ਆ। ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡਾ ਲਾਭ ਜਿਹੜਾ ਉਹ ਸਾਡੇ ਬੱਚਿਆਂ ਨੂੰ ਮਿਲੂਗਾ। ਇਸ ਤੋਂ ਬਿਨਾਂ ਪੰਜਾਬ ਵਿਧਾਨ ਸਭਾ ਦਾ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ, ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਇੱਕ ਤਰੀਕ ਤੋਂ ਸ਼ੁਰੂ ਹੋਊਗਾ।
ਇੱਕ ਤਰੀਕ ਨੂੰ, ਦੋ ਤਰੀਕ ਨੂੰ, ਤਿੰਨ ਤਰੀਕ ਨੂੰ, ਤਿੰਨ ਦਿਨ ਤਿੰਨ ਦਿਨ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲੂਗਾ, ਜਿਹਦੇ ਅੰਦਰ ਹੁਣ ਤੱਕ ਜਿੰਨੇ ਅਸੀਂ ਜਿੰਨੀਆਂ ਕੈਬਨਿਟ ਨੇ ਐਕਟ ਪਾਸ ਕੀਤੇ ਨੇ, ਜਿੰਨੀ ਲੈਜਿਸਲੇਸ਼ਨ ਪਾਸ ਕੀਤੀ ਆ, ਜਿੰਨੇ ਅਸੀਂ ਰੂਲ ਬਣਾਏ ਨੇਗੇ, ਉਹ ਸਾਰੇ ਪੇਸ਼ ਹੋਣਗੇ। ਔਰ ਹੋਰ ਕੰਮਕਾਜ ਔਰ ਹੋਰ ਕੰਮਕਾਜ ਚਾਹੇ ਕਿਸੇ ਦਾ ਧਿਆਨ ਧਿਆਨ ਦਵਾਊ ਨੋਟਿਸ ਆ ਜਾਂ ਕੁਐਸਚਨ ਨੇਗੇ, ਕੁਐਸਚਨ ਆਵਰ ਆ, ਇਹ ਸਾਰੇ ਹੋਣਗੇ। ਔਰ ਲਗਾਤਾਰ ਤਿੰਨ ਦਿਨ ਸੈਸ਼ਨ ਚੱਲੂਗਾ ਔਰ ਜਿਹਦੇ ਵਿੱਚ ਮੈਂ ਸਮਝਦਾ ਪੰਜਾਬ ਦੇ ਸਾਰੇ ਭਖਦੇ ਮਾਮਲਿਆਂ ਤੇ ਜਿਹੜੀ ਆ ਉਹ ਗੱਲ ਹੋਊਗੀ। ਇਹ ਵੱਡਾ ਜਿਹੜਾ ਫੈਸਲੇ ਨੇ ਅੱਜ ਪੰਜਾਬ ਦੀ ਕੈਬਨਿਟ 'ਚ ਕੀਤੇ ਗਏ ਨੇ। ਹਾਂਜੀ
ਦੋ ਤਿੰਨ ਚਾਰ, ਦੋ ਤਿੰਨ ਚਾਰ ਹੈ ਜੀ, ਦੋ ਤਿੰਨ ਚਾਰ।
ਇੱਕ ਮਿੰਟ, ਠੀਕ ਹੈ, ਦੋ ਤਿੰਨ ਚਾਰ, ਸੌਰੀ, ਬਿਲਕੁਲ ਠੀਕ ਹੋ ਤੁਸੀਂ, ਕਰੈਕਟ ਕੀਤਾ ਮੈਨੂੰ, thank you. ਦੋ ਤਿੰਨ ਤੇ ਚਾਰ, ਦੋ ਤਿੰਨ ਤੇ ਚਾਰ ਤਰੀਕ ਨੂੰ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਹੈਗਾ। ਇੱਕ ਤਰੀਕ ਗਲਤੀ ਨਾਲ ਕੋਟ ਹੋ ਗਿਆ, ਮੇਰੇ ਤੋਂ ਗਲਤੀ ਨਾਲ ਲਿਖਿਆ ਗਿਆ। ਸੋ ਦੋ, ਤਿੰਨ ਤੇ ਚਾਰ ਤਰੀਕ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਣਾਗਾ, ਜਿਹਦੇ ਵਿੱਚ ਸਾਰੇ ਅਸੀਂ ਬਿੱਲ ਜਿਹੜੇ ਅਸੀਂ ਪਾਸ ਕੀਤੇ ਨੂੰ ਲੈ ਕੇ ਆਉਣੇ ਨੇ। ਸੋ ਹੁਣ ਅਮਨ ਅਰੋੜਾ ਜੀ ਤੁਹਾਨੂੰ ਕੁਝ ਹੋਰ ਜਿਹੜੇ ਰਹਿ ਗਏ ਸੀ ਉਹ ਉਹਨਾਂ ਮੈਮੋਰੰਡਮਸ ਬਾਰੇ ਦੱਸਣਗੇ।
ਬਹੁਤ ਬਹੁਤ ਧੰਨਵਾਦ ਮੇਰੇ ਸੀਨੀਅਰ ਕੈਬਨਿਟ ਕੁਲੀਗ ਹਰਪਾਲ ਚੀਮਾ ਜੀ ਦਾ, ਸਾਰੇ ਸਾਥੀਆਂ ਜਿਹੜੇ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ ਪਹੁੰਚੇ ਨੇ। ਕਈ ਇੰਪੋਰਟੈਂਟ ਇਸ਼ੂਜ਼ ਨੇ ਉਹ ਚੀਮਾ ਸਾਹਿਬ ਨੇ ਤੁਹਾਡੇ ਨਾਲ ਸ਼ੇਅਰ ਕਰ ਹੀ ਲਏ ਨੇ, ਜਿਹੜੇ ਅੱਜ ਕੈਬਨਿਟ ਦੇ ਵੱਲੋਂ ਪਾਸ ਕੀਤੇ ਗਏ ਨੇ। ਮੈਂ ਕੁਝ ਕੁ ਹੋਰ ਇਸ਼ੂਜ਼ ਜਿਹੜੇ ਅੱਜ ਕੈਬਨਿਟ ਨੇ ਕਲੀਅਰ ਕੀਤੇ ਨੇ, ਜਿਨ੍ਹਾਂ ਦੇ ਵਿੱਚ ਮੈਂ ਸਮਝਦਾ ਕੁਝ ਸੋਸ਼ਲ ਇਸ਼ੂਜ਼ ਦੇ ਉੱਪਰ ਮੈਂ ਚਾਨਣ ਜ਼ਰੂਰ ਪਾਉਣਾ ਚਾਹੂੰਗਾ। ਇੱਕ ਆਪਾਂ ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਅੱਜ ਸਮਾਜ ਵਿੱਚ ਕਈ ਵਾਰੀ ਫੈਮਿਲੀ ਦੇ ਵਿੱਚ ਡਿਸਪਿਊਟਸ ਨੇ ਜਿਹੜੇ ਉਹ ਪੈ ਜਾਂਦੇ ਨੇ, ਤੇ ਉਹਦਾ ਜੋ ਜੁਡੀਸ਼ਰੀ ਵੱਲੋਂ ਇੱਕ ਪ੍ਰੋਪਰ ਸੈਟਅਪ ਹੈ ਕਿ ਤੁਸੀਂ ਫੈਮਿਲੀ ਕੋਰਟਸ ਨੇ ਜਿਹੜੀਆਂ, ਉਹਦੇ ਵਿੱਚ ਕਾਉਂਸਲਿੰਗ ਦੇ ਜ਼ਰੀਏ ਪਾਰਟੀਆਂ ਨੂੰ, ਪਰਿਵਾਰਾਂ ਨੂੰ ਇਕੱਠੇ ਬਿਠਾ ਕੇ ਉਹਨਾਂ ਨੂੰ ਦੇ ਡਿਸਪਿਊਟ ਸੈਟਲ ਕਰਨ ਦਾ, ਮੈਂ ਸਮਝਦਾ ਕਿ ਇਹ ਪੋਲੀਟੀਕਲ ਨਾਲੋਂ ਜਾਂ ਐਡਮਿਨਿਸਟ੍ਰੇਟਿਵ ਨਾਲੋਂ ਇਹ ਸੋਸ਼ਲ ਕਾਜ਼ ਜ਼ਿਆਦਾ ਹੈ। ਤੇ ਉਹਦੇ ਵਿੱਚ ਉਹਨਾਂ ਨੂੰ ਰੈਮੂਨਰੇਸ਼ਨ ਜਿਹੜਾ ਦਿੱਤਾ ਜਾਂਦਾ ਸੀਗਾ, ਜਿਨ੍ਹਾਂ ਦੀ ਸਪੋਰਟ ਲਈ ਜਾਂਦੀ ਸੀਗੀ ਇਸ ਪਵਿੱਤਰ ਕੰਮ ਦੇ ਲਈ, ਉਹਨਾਂ ਦਾ ਰੈਮੂਨਰੇਸ਼ਨ ਬਹੁਤ ਲੰਬੇ ਸਮੇਂ ਤੋਂ ਚੱਲਿਆ ਆਂਦਾ ਸੀਗਾ, ਬਹੁਤ ਥੋੜਾ ਸੀਗਾ। ਪਿਛਲੀਆਂ ਸਰਕਾਰਾਂ ਨੇ ਧਿਆਨ ਦਿੱਤਾ, ਜਿਵੇਂ ਫੋਰ ਐਗਜ਼ਾਮਪਲ ਜਿਹੜੇ ਕਾਉਂਸਲਰ ਸੀਗੇ ਉਹਨਾਂ ਨੂੰ ਪਚੱਤਰ ਰੁਪਏ ਪਰ ਡੇ ਦਿੱਤੇ ਜਾਂਦੇ ਸੀਗੇ, ਤੇ ਅੱਜ ਦੀ ਡੇਟ ਦੇ ਪਚੱਤਰ ਰੁਪਏ ਦੀ ਕੋਈ ਵੈਲਿਊ ਨਹੀਂ ਹੈਗੀ। ਉਹ ਪਚੱਤਰ ਤੋਂ ਵਧਾ ਕੇ ਛੇ ਸੌ ਰੁਪਏ ਪਰ ਡੇ ਜਿਹੜੀ ਉਹ ਕੀਤੀ ਗਈ ਹੈ। ਇਸੇ ਤਰੀਕੇ ਨਾਲ ਜੇ ਉਹਨਾਂ ਨੇ ਕੋਈ ਲੀਗਲ ਏਡ ਲੈਣੀ ਹੋਊਗੀ ਤੇ ਉਹਦੇ ਵਿੱਚ ਪਹਿਲਾਂ ਹਜ਼ਾਰ ਰੁਪਏ ਦਿੱਤਾ ਜਾਂਦਾ ਸੀਗਾ, ਜਿਹੜਾ ਕਿ ਅਸੀਂ ਕੰਸੀਡਰ ਕੀਤਾ ਕਿ ਬਹੁਤ ਮੀਗਰ ਹੈ, ਬਹੁਤ ਘੱਟ ਹੈ, ਉਹਨੂੰ ਵਧਾ ਕੇ ਤਿੰਨ ਹਜ਼ਾਰ ਹੈ ਜਿਹੜਾ ਉਹ ਕੀਤਾ ਗਿਆ, ਤਾਂ ਕਿ ਚੰਗੇ ਕੈਲੀਬਰ ਦੇ ਲੀਗਲ ਜਾਂ ਸੋਸ਼ਲ ਸਟੈਂਡਿੰਗ ਵਾਲੇ ਲੋਕ ਨੇ, ਜਿਹੜੇ ਕਾਉਂਸਲਰਸ ਨੇ, ਉਹ ਆ ਸਕਣ, ਸਰਕਾਰ ਉਹਨਾਂ ਦੀਆਂ ਸੇਵਾਵਾਂ ਲੈ ਸਕੇ ਤੇ ਉਹਦੇ ਨਾਲ ਜਿਹੜੇ ਫੈਮਿਲੀ ਡਿਸਪਿਊਟਸ ਨੇ ਉਹ ਘਟ ਸਕਣ, ਉਹ ਚੰਗਾ ਤਰੀਕੇ ਨਾਲ ਰੈਜ਼ੋਲੂਸ਼ਨ ਹੋ ਸਕੇ। ਸੋ ਇੱਕ ਇਹ ਫੈਸਲਾ ਜਿਹੜਾ ਇਹ ਕੀਤਾ ਗਿਆ, ਇਹਦੇ ਨਾਲ ਮੈਂ ਸਮਝਦਾ ਕਿ ਕਾਫੀ ਕਾਫੀ ਇਹਦੇ ਨਾਲ ਫਰਕ ਹੈ ਜਿਹੜਾ ਉਹ ਪਏਗਾ। ਸੋ ਦੂਸਰਾ, ਮੈਡੀਕਲ ਔਰ ਜਿਹੜੇ ਬਾਕੀ ਲੀਗਲ ਐਕਸਪਰਟਸ ਨੇ, ਉਹਨਾਂ ਦਾ ਵੀ ਜਿਹੜਾ ਫੀ ਸੀਗੀ ਉਹ ਪੰਦਰਾਂ ਸੌ ਰੁਪਏ ਜਿਹੜੀ ਹੈ ਉਹ ਕੀਤੀ ਗਈ ਹੈ। ਸੋ ਇਹਦੇ ਨਾਲ ਕਾਫੀ ਚੀਜ਼ਾਂ ਦਾ ਮੈਂ ਸਮਝਦਾ ਕਿ ਇੰਪਰੂਵਮੈਂਟ ਹੈ ਜਿਹੜੀ, ਜੁਡੀਸ਼ਰੀ ਦੇ ਉੱਪਰ ਵੀ ਬੋਝ ਇਹਦੇ ਨਾਲ ਘਟੇਗਾ। ਨੰਬਰ ਦੋ, ਇੱਕ ਕਿਉਂਕਿ ਅੱਜ ਦੀ ਡੇਟ ਦੇ ਵਿੱਚ ਯੂਥ ਪੰਜਾਬ ਦੀ, ਪੂਰੇ ਦੇਸ਼ ਦੀ ਤਾਕਤ ਹੈ ਤੇ ਯੂਥ ਨੂੰ ਸਪੋਰਟਸ ਵਾਲੇ ਪਾਸੇ ਲੈ ਕੇ ਜਾਣ ਦੇ ਨਾਲ ਹੀ ਬਹੁਤ ਸਾਰੀਆਂ ਕੁਰੀਤੀਆਂ ਨੇ ਜਿਹੜੀਆਂ ਸਮਾਜ ਦੇ ਵਿੱਚੋਂ ਖਤਮ ਹੋ ਸਕਦੀਆਂ ਨੇ। ਇਹਦੇ ਲਈ ਅੱਜ ਕੈਬਨਿਟ ਵੱਲੋਂ ਪਾਸ ਕੀਤਾ ਗਿਆ ਸਟੇਟ ਯੂਥ ਸਰਵਿਸਿਜ਼ ਪਾਲਿਸੀ ਦੋ ਹਜ਼ਾਰ ਚੌਵੀ, ਉਹ ਪਾਸ ਕੀਤੀ ਗਈ। ਅੱਜ ਤੱਕ ਕੋਈ ਸਪੋਰਟਸ ਦੀ ਪਾਰਟਿਕੂਲਰ ਪਾਲਿਸੀ ਸੀ ਨਹੀਂ, ਜਿਹਦੇ ਤਹਿਤ ਇਹ ਡਿਸਾਈਡ ਕੀਤਾ ਗਿਆ ਕਿ ਹਰ ਪਿੰਡ ਦੇ ਵਿੱਚ ਯੂਥ ਕਲੱਬ ਹੈ ਜਿਹੜਾ ਉਹ ਹੋਏਗਾ, ਜਿਹਦੇ ਵਿੱਚ ਪੰਦਰਾਂ ਤੋਂ ਪੈਂਤੀ ਸਾਲ ਦੇ ਨੌਜਵਾਨ ਨੇ ਜਿਹੜੇ ਉਹ ਉਹਦੇ ਮੈਂਬਰ ਹੋਣਗੇ। ਹਰ ਕਲੱਬ ਨੂੰ ਜਿਹੜੀ ਫਾਈਨੈਂਸ਼ੀਅਲ ਏਡ ਹੈ ਜਿਹੜੀ ਉਹ ਦਿੱਤੀ ਜਾਏਗੀ। ਜਿਹੜੇ ਬੱਚੇ ਖੇਡ ਕੇ ਆਉਣਗੇ, ਮੈਡਲ ਲੈ ਕੇ ਆਉਣਗੇ, ਉਹਨਾਂ ਨੂੰ ਵੀ ਫਾਈਨੈਂਸ਼ੀਅਲ ਏਡ ਹੈ ਜਿਹੜੀ ਉਹ ਦਿੱਤੀ ਜਾਊਗੀ। ਤਕਰੀਬਨ ਅੱਠ ਕਰੋੜ ਰੁਪਏ ਦਾ ਫਾਈਨੈਂਸ਼ੀਅਲ ਲੇਆਊਟ ਹੈ ਜਿਹੜਾ ਇਹਦੇ ਵਾਸਤੇ ਉਹ ਅੱਜ ਈਅਰ ਮਾਰਕ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਇਸ ਸਾਲ ਦੇ ਲਈ। ਔਰ ਐਡਵੈਂਚਰ ਸਪੋਰਟਸ ਨੂੰ ਪ੍ਰਮੋਟ ਕਰਨ ਦੇ ਲਈ ਤਕਰੀਬਨ ਸੌ ਏਕੜ ਦਾ ਇੱਕ ਚੰਕ ਹੈ ਜਿਹੜਾ ਉਹ ਮੇਬੀ ਕਲੋਜ਼ ਟੂ ਸ਼ਿਵਾਲਿਕ ਹਿਲਸ ਜਾਂ ਜਿੱਥੇ ਵੀ ਲੱਗਿਆ, ਤਾਂ ਕਿ ਜਿੱਥੇ ਪਾਣੀ ਵੀ ਹੋਵੇ, ਜਿੱਥੇ ਪਹਾੜ ਵੀ ਹੋਣ, ਜਿੱਥੇ ਜੰਗਲ ਵੀ ਹੋਣ, ਉਸ ਤਰੀਕੇ ਦਾ ਏਰੀਆ ਆਇਡੈਂਟੀਫਾਈ ਕਰਕੇ ਜਿਹੜਾ ਪੰਜਾਬ ਸਰਕਾਰ ਵੱਲੋਂ ਸੌ ਏਕੜ ਦਾ ਉਹ ਚੰਕ ਜਿਹੜਾ ਕੀਤਾ ਜਾਏਗਾ। ਜਿਹੜੀ ਐਡਵੈਂਚਰ ਔਰ ਸਪੋਰਟਸ ਪਾਲਿਸੀ ਹੈ ਜਿਹੜੀ ਉਹ ਪਿਛਲੇ ਸਮੇਂ ਦੇ ਵਿੱਚ ਬਣੀ ਸੀਗੀ, so it it is it's a next step in that direction. Thirdly, ਇੱਕ ਬਹੁਤ ਅਹਿਮ ਇਸ਼ੂ ਜੋ ਸਪੋਰਟਸ ਦੇ ਵਿੱਚ ਜਿਹੜੇ ਬੱਚੇ ਮੱਲਾਂ ਮਾਰ ਕੇ ਆਉਂਦੇ ਨੇ, ਪਿਛਲੇ ਸਮੇਂ ਦੇ ਵਿੱਚ ਤੁਸੀਂ ਹੁਣ ਦੇਖਿਆ ਕਿ ਪੰਜਾਬ ਦੇ ਖਿਡਾਰੀਆਂ ਨੇ ਬਹੁਤ ਵੱਡੀਆਂ ਮੱਲਾਂ ਨੇ ਜਿਹੜੀਆਂ ਉਹ ਮਾਰੀਆਂ ਨੇ। ਪੰਜਾਬ ਨੂੰ ਬਹੁਤ ਮਾਣ ਹੈ, ਓਲੰਪਿਕਸ ਦੇ ਵਿੱਚ ਵੀ ਜੋ ਉਹਨਾਂ ਨੇ ਨੇ ਜੋ ਆਪਣੇ ਆਪ ਨੂੰ ਸਾਬਤ ਕੀਤਾ, ਉਹਦੇ ਲਈ ਖੇਡ ਵਿਭਾਗ ਵੱਲੋਂ ਇੱਕ ਨਵੀਂ ਜਿਹੜੀ ਪਾਲਿਸੀ ਹੈ ਉਹ ਲਿਆਂਦੀ ਗਈ, ਉਹ 'ਚ ਸੋਧ ਕੀਤੇ ਗਏ ਨੇ। Outstanding sports person and sports medical cadre ਹੈ ਜਿਹੜਾ ਉਹ ਨਵਾਂ ਐਸਟੈਬਲਿਸ਼ ਕੀਤਾ ਗਿਆ ਹੈ, ਜਿਸ ਦੇ ਵਿੱਚ ਜਿੰਨੇ ਵੀ ਨੈਸ਼ਨਲ ਜਾਂ ਇੰਟਰਨੈਸ਼ਨਲ ਸਟੈਂਡਿੰਗ ਦੇ ਜਿਹੜੇ ਸਪੋਰਟਸ ਪਰਸਨ ਹੋਣਗੇ, ਉਹਨਾਂ ਨੂੰ ਦਾ ਇੱਕ ਸਪੈਸ਼ਲ ਕੇਡਰ ਹੈ ਜਿਹੜਾ ਪੰਜ ਸੌ ਬੰਦਿਆਂ ਦਾ ਉਹ ਕ੍ਰੀਏਟ ਕੀਤਾ ਗਿਆ, ਜਿਸ ਦੇ ਵਿੱਚ ਚਾਰ ਸੌ ਸੱਠ ਕੋਚਿਸ ਔਰ ਸੀਨੀਅਰ ਕੋਚਿਸ ਹੋਣਗੇ ਤੇ ਚਾਲੀ ਡਿਪਟੀ ਡਾਇਰੈਕਟਰਸ ਹੋਣਗੇ। ਜਿਹੜਾ ਬੰਦਾ ਜਿਸ ਲੈਵਲ ਦਾ ਦੀ ਦੇ ਉੱਪਰ ਮੈਡਲ ਪੰਜਾਬ ਦੇ ਲਈ ਔਰ ਦੇਸ਼ ਦੇ ਲਈ ਜਿੱਤ ਕੇ ਲੈ ਕੇ ਆਉਂਦਾ, ਉਹਨਾਂ ਨੂੰ ਇਹਦੇ ਵਿੱਚ ਜਿਹੜੀ ਡਾਇਰੈਕਟ ਰਿਕਰੂਟਮੈਂਟ ਹੈ ਉਹ ਹੋਏਗੀ। ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ, ਕਿਉਂਕਿ ਜਿਹੜਾ ਬੰਦੀ, once a sports person is always a sports person, ਜਿਹੜਾ ਇੱਕ ਬੰਦਾ ਸਪੋਰਟਸ ਦੇ ਨਾਲ ਜੁੜ ਗਿਆ, ਗਰਾਊਂਡ ਦੇ ਨਾਲ, ਫੀਲਡ ਦੇ ਨਾਲ ਜੁੜ ਗਿਆ, ਉਹਨੂੰ ਜੇ ਤੁਸੀਂ ਕਿਤੇ ਹੋਰ ਕਿਸੇ ਮਹਿਕਮੇ ਦੇ ਵਿੱਚ ਵੀ ਲਾ ਦਿੰਦੇ ਹੋ ਤਾਂ ਪਰਫਾਰਮ ਨਹੀਂ ਬੰਦਾ ਕਰ ਪਾਉਂਦਾ, ਕਿਉਂਕਿ ਉਹਦਾ ਫੀਲਡ ਨਹੀਂ ਹੈਗਾ। ਸੋ ਇਹਦੇ ਨਾਲ ਉਹ ਬੰਦਾ ਜਦੋਂ ਪੰਜ ਸੌ senior coaches coaches deputy directors ਹੋਣਗੇ ਤੇ ਉਹਨਾਂ ਨੂੰ ਨਿਟੀ ਗ੍ਰਿਟੀ ਜਿਹੜੀਆਂ ਸਪੋਰਟਸ ਦੀਆਂ ਉਹ ਵੀ ਪਤਾ ਹੋਣਗੇ ਤੇ ਉਹਨੂੰ ਕਿਵੇਂ ਪ੍ਰਮੋਟ ਕਰਨਾ। ਸੋ ਮੈਂ ਸਮਝਦਾ ਇੱਕ ਬਹੁਤ ਵੱਡਾ ਐਡਵਾਂਟੇਜ ਹੈ ਜਿਹੜਾ ਇਹਦੇ ਨਾਲ ਪੰਜਾਬ ਨੂੰ, ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੀ ਜਵਾਨੀ ਨੂੰ ਹੋਏਗਾ। ਇੱਕ ਹੋਰ ਬਹੁਤ ਇੰਪੋਰਟੈਂਟ ਇਸ਼ੂ, ਇਹ ਚਾਹੇ ਅੱਜ ਤੁਹਾਨੂੰ ਸੁਣਨ ਨੂੰ ਬੇਸ਼ੱਕ ਛੋਟਾ ਲੱਗੇ, ਪਰ ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਹਾ ਸੀਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਐਨਵਾਇਰਮੈਂਟ ਹੈ ਜਿਹੜਾ ਉਹ ਮੋਸਟ ਇੰਪੋਰਟੈਂਟ ਹੈ। ਤੇ ਐਨਵਾਇਰਮੈਂਟ ਦੇ ਨਾਲ ਕਿਸ ਤਰੀਕੇ ਨਾਲ ਖਿਲਵਾੜ ਹੋ ਰਿਹਾ, ਆਪਾਂ ਮੀਂਹ ਪੈਂਦੇ ਨੇ, ਬੱਦਲ ਫਟਦੇ ਨੇ, ਕਿਵੇਂ ਪਹਾੜਾਂ ਦੇ ਪਹਾੜਾਂ ਖਿਸਕ ਰਹੇ ਨੇ, ਲੈਂਡਸਲਾਈਡਸ ਹੁੰਦੀਆਂ ਨੇ, ਉਸ ਚੀਜ਼ ਨੂੰ ਕਵਰ ਕਰਨ ਦੇ ਲਈ ਜਿਹੜੀ ਪੰਜਾਬ ਦੇ ਵਿੱਚ ਵੈਸੇ ਵੀ ਪਿਛਲੇ ਲੰਮੇ ਸਮੇਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਹੈਗਾ, ਜਿਹੜੀ ਗ੍ਰੀਨ ਬੈਲਟਸ ਨੇ ਜਾਂ ਫੋਰੈਸਟ ਦਾ ਏਰੀਆ ਉਹ ਬਹੁਤ ਘੱਟ ਹੈ। ਨਵੀਂ ਪਾਲਿਸੀ ਹੈ ਜਿਹੜੀ ਉਹ ਨਾਨ ਫੋਰੈਸਟ ਲੈਂਡਸ ਦੇ ਲਈ, ਜਿਹੜੇ ਸਰਕਾਰੀ ਜਾਂ ਪਬਲਿਕ ਪਲੇਸਿਸ ਵੀ ਨੇ, ਉਹਦੇ ਉੱਪਰ ਗ੍ਰੀਨ ਬੈਲਟ ਨੂੰ ਕਿਵੇਂ ਵਧਾਇਆ ਜਾਵੇ, ਗ੍ਰੀਨਰੀ ਨੂੰ ਕਿਵੇਂ ਵਧਾਇਆ ਜਾਵੇ, ਉਹਦੇ ਲਈ ਪਲਾਂਟੇਸ਼ਨ ਆਫ ਟਰੀਜ਼ ਹੈ ਜਿਹੜਾ ਉਹ ਇੱਕ ਟੀਚਾ ਮਿਥਿਆ ਗਿਆ। ਹੁਣ ਇਸ ਟਾਈਮ ਪੰਜਾਬ ਦੇ ਵਿੱਚ ਮਹਿਜ਼ ਪੰਜ ਪੁਆਇੰਟ ਬਾਨਵੇਂ ਪਰਸੈਂਟ ਜ਼ਮੀਨ ਹੈ ਜਿਹੜੀ ਫੋਰੈਸਟ ਦੇ, ਟਰੀਜ਼ ਦੇ, ਗ੍ਰੀਨਰੀ ਦੇ ਥੱਲੇ ਹੈ। ਇਹਨੂੰ ਵਧਾ ਕੇ ਸਾਢੇ ਸੱਤ ਪਰਸੈਂਟ ਤੱਕ ਲੈ ਕੇ ਜਾਣ ਦਾ ਟਾਰਗੇਟ ਪੰਜਾਬ ਸਰਕਾਰ ਨੇ ਮਿਥਿਆ ਦੋ ਹਜ਼ਾਰ ਤੀਹ ਤੱਕ। ਸੋ ਮੈਂ ਸਮਝਦਾ ਕਿ ਇਹ ਇੱਕ ਬਹੁਤ ਵਧੀਆ ਉਪਰਾਲਾ ਹੋਏਗਾ ਔਰ ਇਹਦੇ ਵਿੱਚ ਇਕੱਲੇ ਸਰਕਾਰ ਨੂੰ ਹੀ ਨਹੀਂ, ਸਾਡੀ ਬੇਨਤੀ ਹੈ ਪੰਜਾਬ ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਕਿ ਪੰਜਾਬ ਦੇ ਲੋਕਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਤੇ ਜਿੰਨੀ ਪਲਾਂਟੇਸ਼ਨ ਹੋਵੇ, ਜਿੰਨੀ ਗ੍ਰੀਨਰੀ ਹੋਵੇ, ਓਨਾ ਬਿਹਤਰ ਹੈ। ਇੱਕ ਹੋਰ ਬਹੁਤ ਹੀ ਇੰਪੋਰਟੈਂਟ ਔਰ ਅਹਿਮ ਇਸ਼ੂ ਜਿਹੜਾ ਕਿ ਕਈ ਵਾਰੀ ਪੋਲੀਟੀਕਲੀ ਵੀ ਔਰ ਤੁਹਾਡੇ ਮੀਡੀਆ ਦੇ ਵਿੱਚ ਵੀ ਸੁਰਖੀਆਂ ਬਟੋਰਦਾ ਔਰ ਲੋਕਾਂ ਨੂੰ ਕਾਫੀ ਲੰਬੇ ਸਮੇਂ ਤੋਂ ਉਹਦੀ ਮੁਸ਼ਕਲਾਂ, ਦਿੱਕਤਾਂ ਵੀ ਰਹਿੰਦੀਆਂ ਨੇ, ਜੋ ਰਜਿਸਟਰੀਆਂ ਸਮੇਂ ਪੰਜਾਬ ਦੇ ਵਿੱਚ ਐਨਓਸੀਜ਼ ਦਾ ਇਸ਼ੂ ਬੜੇ ਲੰਬੇ ਸਮੇਂ ਤੋਂ ਗਰਮਾਇਆ ਹੋਇਆ ਸੀਗਾ। ਉਹਦੇ ਨਾਲ ਕੁਝ ਗਲਤੀਆਂ ਤਾਂ ਸੀਗੀਆਂ ਕੁਝ ਕੁ ਲੋਕਾਂ ਦੀਆਂ ਜਿਹੜੇ ਇਲੀਗਲ ਕਾਲੋਨੀਜ਼ ਨੂੰ ਡਿਵੈਲਪ ਕਰਦੇ ਨੇ, ਨਾ ਉਹਦੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ। ਜਿਵੇਂ ਕਹਿੰਦੇ ਨੇ ਕਿ ਦੁੱਧ ਦੀ ਰਾਖੀ ਬਿੱਲੇ ਬਿਠਾਤੇ, ਸਰਕਾਰਾਂ ਉਹਨਾਂ ਇਲੀਗਲ ਡਿਵੈਲਪਰਸ ਨੂੰ ਪ੍ਰਮੋਟ ਕਰਦੀਆਂ ਰਹੀਆਂ, ਜਿਹਦੀ ਵਜ੍ਹਾ ਕਰਕੇ ਮਸ਼ਰੂਮਿੰਗ ਆਫ ਇਲੀਗਲ ਕਾਲੋਨੀਜ਼ ਹੈ ਜਿਹੜੀ ਉਹ ਬੇਤਹਾਸ਼ਾ ਹੋ ਗਈ। ਪੰਜਾਬ ਦੀ ਤਕਰੀਬਨ ਚੌਦਾਂ ਹਜ਼ਾਰ ਕਾਲੋਨੀ ਨੇ ਜਿਹੜੀਆਂ ਇਹ ਡਿਵੈਲਪ ਹੋ ਗਈਆਂ, ਜਿਹਦੀ ਵਜ੍ਹਾ ਕਰਕੇ ਜੋ ਬੇਸਿਕ ਇਨਫਰਾਸਟ੍ਰਕਚਰ ਹੈ ਐਮਿਨਿਟੀਜ਼ ਦਾ, ਫੈਸਿਲਿਟੀ ਦਾ ਸ਼ਹਿਰਾਂ ਦੇ ਵਿੱਚ, ਪਿੰਡਾਂ ਕਸਬਿਆਂ ਦੇ ਵਿੱਚ, ਉਹ ਵੀ ਦਿੱਕਤਾਂ ਨੇ ਜਿਹੜੀਆਂ ਆਈਆਂ ਨੇ। ਇਹਦੇ ਬਾਰੇ ਅੱਜ ਬੜੇ ਵਿਚਾਰ ਚਰਚਾ ਹੋਈ ਹੈ ਬੜੇ ਡਿਟੇਲ ਦੇ ਵਿੱਚ ਕੈਬਨਿਟ ਦੇ ਵਿੱਚ, ਤੇ ਇੱਕ ਖੁਸ਼ਖਬਰੀ ਜਿਹੜੀ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਜੋ ਸੁਣਾਉਣੀ ਤਾਂ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ, ਜਿਹੜੇ ਲੰਬੇ ਸਮੇਂ ਤੋਂ ਇਸ ਪਾਲਿਸੀ ਦੇ ਉੱਪਰ ਕੰਮ ਕਰ ਰਹੇ ਨੇ, ਸੁਣਾਉਣੀ ਤਾਂ ਉਹਨਾਂ ਨੇ ਖੁਦ ਆਪ ਸੀਗੀ ਖੁਸ਼ਖਬਰੀ ਪੰਜਾਬ ਦੇ ਲੋਕਾਂ ਨੂੰ, ਪਰ ਕਿਉਂਕਿ ਉਹਨਾਂ ਨੇ ਅੱਜ ਜਲੰਧਰ ਨਿਕਲਣਾ ਸੀਗਾ ਝੰਡਾ ਫਹਿਰਾਉਣ ਦੇ ਲਈ, ਸੋ ਉਹਨਾਂ ਨੇ ਸਾਡੀ, ਮੇਰੀ ਔਰ ਚੀਮਾ ਸਾਹਿਬ ਦੀ ਡਿਊਟੀ ਲਗਾਈ ਹੈ ਕਿ ਪੰਜਾਬ ਦੇ ਲੋਕਾਂ ਨੂੰ ਮੀਡੀਆ ਦੇ ਜ਼ਰੀਏ ਇਹ ਅਸੀਂ ਉਹਨਾਂ ਵੱਲੋਂ ਆਸ਼ਵਸਤ ਕਰੀਏ, ਉਹਨਾਂ ਵੱਲੋਂ ਵਿਸ਼ਵਾਸ ਦਵਾਈਏ ਕਿ ਬੜੀ ਡਿਟੇਲ ਦੇ ਉੱਪਰ ਡਿਟੇਲ ਦੇ ਵਿੱਚ ਇਹਦੇ ਉੱਪਰ ਕੰਮ ਹੈ ਜਿਹੜਾ ਉਹ ਹੋ ਚੁੱਕਿਆ। ਸੀਐਮ ਸਾਹਿਬ ਖੁਦ ਆਪ ਇਸ ਸਾਰੇ ਇਸ਼ੂ ਨੂੰ ਮੋਨੀਟਰ ਕਰ ਰਹੇ ਨੇ। ਬੜੀ ਜਲਦੀ ਹੀ ਐਨਓਸੀ ਦੀ ਜਿਹੜੀ ਕਲੌਜ਼ ਹੈ ਪੰਜਾਬ ਦੇ ਵਿੱਚੋਂ, ਉਹ ਖਤਮ ਹੋ ਜਾਏਗੀ ਔਰ ਇਹਦੀ ਜਿਹੜੀ ਬੇਸਿਕ ਜਾਂ ਬ੍ਰੌਡਲੀ ਜਿਹੜੀ ਜਿਹੜੀਆਂ ਮੋਡੈਲਿਟੀਜ਼ ਸੀਐਮ ਸਾਹਿਬ ਨੇ ਸਾਨੂੰ ਕੈਬਨਿਟ ਨੂੰ ਅੱਜ ਕਨਵੇ ਕੀਤੀਆਂ ਨੇ ਕਿ ਜਿਨ੍ਹਾਂ ਲੋਕਾਂ ਕੋਲ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਜਿਨ੍ਹਾਂ ਕੋਲ ਰਜਿਸਟਰੀਆਂ ਹੈਗੀਆਂ ਜਾਂ ਬਿਆਨੇ ਹੈਗੇ, ਬਿਆਨੇ ਇਨ ਦਾ ਫਾਰਮ ਆਫ ਕੇ ਰਜਿਸਟਰਡ ਬਿਆਨੇ ਹੋਣ ਜਾਂ ਪੇਮੈਂਟਸ ਥਰੂ ਬੈਂਕਸ, ਜਾਂ ਜਿਹਦੇ ਨਾਲ ਸਿਰਫ ਇਹ ਐਸਟੈਬਲਿਸ਼ ਕਰਨਾ ਪਏਗਾ ਉਹਨਾਂ ਨੂੰ ਕਿ ਉਹਨਾਂ ਦੀ ਜਿਹੜੀ ਡੀਲ ਹੈਗੀ ਜ਼ਮੀਨ ਦੀ, ਉਹ ਜੈਨੂਇਨ ਹੈ। ਇਹ ਨਾ ਹੋਵੇ ਕਿ ਜੈਨੂਇਨਨੈਸ ਉਹਦੀ, ਕਿਉਂਕਿ ਨਹੀਂ ਕੀ ਹੁੰਦਾ, ਪਹਿਲਾਂ ਸਮੇਂ ਦੇ ਵਿੱਚ ਵੀ ਇਹੀ ਹੋਇਆ ਕਿ ਬਹੁਤ ਸਾਰੀਆਂ ਕਲੋਨਾਂ ਕਲੋਨੀਆਂ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਹੀ ਲੋਕ ਦੋ ਨੰਬਰ 'ਚ ਕੱਟ ਦਿੰਦੇ ਨੇ, ਜਿਹਦਾ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਤੇ ਇਹ ਸੀਐਮ ਸਾਹਿਬ ਨੇ ਅੱਜ ਸਾਨੂੰ ਖੁਦ ਆਪ ਸਾਨੂੰ ਕਨਵੇ ਕੀਤਾ, ਜਿਹੜਾ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਕਨਵੇ ਕਰ ਰਿਹਾ ਕਿ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਜਿਨ੍ਹਾਂ ਦੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਹੋ ਚੁੱਕੀਆਂ ਜਾਂ ਜਿਨ੍ਹਾਂ ਕੋਲ ਆਥੈਂਟੀਕੇਟਿਡ ਵੈਰੀਫਾਈਡ ਡਾਕੂਮੈਂਟਸ ਹੈਗੇ, ਜਿਹਦੇ ਨਾਲ ਉਹ ਇਹ ਪ੍ਰੂਵ ਕਰ ਸਕਦੇ ਨੇ ਕਿ ਸਾਡਾ ਇਕੱਤੀ ਜੁਲਾਈ ਤੋਂ ਪਹਿਲਾਂ ਸੌਦਾ ਵੀ ਹੋ ਚੁੱਕਿਆ ਸੀਗਾ ਜ਼ਮੀਨ ਦਾ, ਉਹਨਾਂ ਨੂੰ ਐਨਓਸੀ ਦੀ ਤੇ ਉਹਨਾਂ ਦੀਆਂ ਰਜਿਸਟਰੀਆਂ ਨੇ ਜਿਹੜੀਆਂ ਉਹ ਮੇਬੀ ਸੈਕਿੰਡ ਆਫ ਨਵੰਬਰ ਤੱਕ ਜਿਨ੍ਹਾਂ ਦੀਆਂ ਹੋ ਜਾਣਗੀਆਂ, ਇਹ ਉਹਨਾਂ ਨੂੰ ਐਨਓਸੀ ਦੀ ਜ਼ਰੂਰਤ ਨਹੀਂ ਰਹੇਗੀ। ਇਹ ਸੀਐਮ ਸਾਹਿਬ ਦੀ ਤਰਫੋਂ, Bhagwant Mann ਜੀ ਤਰਫੋਂ ਅੱਜ ਪੰਜਾਬ ਦੇ ਟੈਂਟੇਟਿਵਲੀ ਟੈਂਟੇਟਿਵਲੀ ਇਹੀ ਡੇਟਸ ਨੇ, ਬਟ ਉਹਦੇ ਉੱਪਰ ਹੋਰ ਡਿਟੇਲ ਦੇ ਵਿੱਚ ਮੋਡੈਲਿਟੀਜ਼ ਨੇ ਜਿਹੜੀਆਂ ਉਹ ਸੀਐਮ ਸਾਹਿਬ ਖੁਦ ਆਪ ਵਰਕਆਊਟ ਕਰ ਰਹੇ ਨੇ। ਇਹ ਸਾਨੂੰ ਬ੍ਰੌਡਲੀ ਜੇ ਉਹਨਾਂ ਨੇ ਨੂੰ ਫੈਸਲਾ, ਉਹਨਾਂ ਦਾ ਸੀਐਮ ਸਾਹਿਬ ਦਾ ਫੈਸਲਾ ਸੁਣਾਉਣ ਦੀ ਜ਼ਿੰਮੇਵਾਰੀ ਮੈਨੂੰ ਔਰ ਚੀਮਾ ਸਾਹਿਬ ਨੂੰ ਸੌਂਪੀ ਹੈ, ਉਹ ਤੁਹਾਨੂੰ ਦੱਸ ਰਿਹਾ। ਉਹ ਦੋ ਵੀ ਹੋ ਸਕਦੇ ਨਵੰਬਰ ਹੋ ਸਕਦੇ, ਉਹ ਪੰਜ ਨਵੰਬਰ ਵੀ ਹੋ ਸਕਦੇ, ਬਟ ਜਿਹੜੀ ਇਕੱਤੀ ਜੁਲਾਈ ਦੀ ਡੇਟ ਹੈ ਉਹ ਫਾਈਨਲ ਰਹੇਗੀ ਵੀ ਇਕੱਤੀ ਜੁਲਾਈ ਤੋਂ ਪਹਿਲਾਂ ਕਿਸੇ ਦੀ ਰਜਿਸਟਰੀ ਹੋਈ ਹੈ, ਕਿਸੇ ਦਾ ਰਜਿਸਟਰਡ ਬਿਆਨਾ ਹੈ, ਕਿਸੇ ਦੀਆਂ ਪੇਮੈਂਟਸ ਨੇ ਜਿਹੜੀਆਂ ਉਹ ਥਰੂ ਬੈਂਕ ਟ੍ਰਾਂਜੈਕਸ਼ਨ ਉਹ ਸੈਲਰ ਕੋਲ ਬਾਇਰ ਦੀ ਦਾ ਦਾ ਪੈਸਾ ਜਿਹੜਾ ਉਹ ਸੈਲਰ ਕੋਲ ਗਿਆ ਹੋਇਆ ਥਰੂ ਬੈਂਕ ਟ੍ਰਾਂਜੈਕਸ਼ਨ। ਮਕਸਦ, ਪਰਪਸ ਸਿਰਫ ਇੱਕ ਹੋਊਗਾ ਕਿ ਜੈਨੂਇਨਨੈਸ ਆਫ ਡੀਲ ਹੈ ਜਿਹੜੀ ਉਹ ਐਸਟੈਬਲਿਸ਼ ਹੋਵੇ। ਫਿਕਟੀਸ਼ੀਅਸ ਕੰਮ ਹੈ ਜਿਹੜਾ, ਜਾਲੀ ਕੰਮ ਹੈ ਜਿਹੜਾ, ਉਹ ਨਹੀਂ ਇਹਦੇ ਵਿੱਚ ਹੋਣਾ ਚਾਹੀਦਾ। ਪਰਪਸ, ਮਕਸਦ ਇਹ ਹੈ। ਉਹਦੀਆਂ ਮੋਡੈਲਿਟੀਜ਼ ਨੇ ਜਿਹੜੀਆਂ ਉਹ ਸੀਐਮ ਸਾਹਿਬ ਕਹਿੰਦੇ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਉਹਨੂੰ ਕੰਪਲੀਟ ਕਰਕੇ ਉਹ ਬੜੀ ਜਲਦੀ ਸਾਰੀ ਜਿਹੜੀ ਸਾਰੀ ਜਿਹੜੀ ਉਹਦੀ ਮੋਡੈਲਿਟੀਜ਼ ਨੇ, ਨਿਟੀ ਗ੍ਰਿਟੀਜ਼ ਨੇ, ਉਹ ਉਹ ਲੋਕਾਂ ਸਾਹਮਣੇ ਰੱਖੀਆਂ ਜਾਣਗੀਆਂ।
ਵਨ ਟਾਈਮ ਪਾਲਿਸੀ ਹੈ ਜਾਂ
ਦੇਖੋ, ਇਹ ਵਨ ਟਾਈਮ ਪਾਲਿਸੀ ਹੀ ਸਮਝੋ ਜੀ, ਇਹ ਵਨ ਟਾਈਮ ਰਿਲੀਫ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ, ਦੇਖੋ, ਗੱਲ ਪਤਾ ਕੀ ਹੈ ਜੀ, ਮੈਂ ਜਿਵੇਂ ਪਹਿਲਾਂ ਵੀ ਦੱਸਿਆ ਕਿ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ, ਜਿਹਦੀ ਵਜ੍ਹਾ ਕਰਕੇ ਪਾਪਰਾ ਐਕਟ ਵੀ ਬਣਿਆ ਤੇ ਪਾਪਰਾ ਐਕਟ ਦੀ ਵਾਇਲੇਸ਼ਨ ਵੀ ਬਾਰ-ਬਾਰ ਹੁੰਦੀ ਰਹੀ। ਜਦੋਂ ਵਾਇਲੇਸ਼ਨ ਬਾਰ-ਬਾਰ ਹੁੰਦੀ ਰਹੀ, ਉਹਦਾ ਹਾਈ ਕੋਰਟ ਦੇ ਵਿੱਚ ਕੇਸ ਚਲਾ ਗਿਆ। ਹਾਈ ਕੋਰਟ ਨੇ ਐਨਓਸੀ ਦੀ ਕੰਡੀਸ਼ਨ ਇੰਪੋਜ਼ ਕਰਤੀ। ਦੀ ਕੰਡੀਸ਼ਨ ਦੇ ਨਾਲ ਜਿਹੜਾ ਰਜਿਸਟਰੀਆਂ ਹੋ ਨਹੀਂ ਸਕਦੀਆਂ ਸੀਗੀਆਂ, ਕਰਪਸ਼ਨ ਨੀਚੇ ਦੋ ਨੰਬਰ ਦੇ ਕੰਮ ਨੇ ਜਿਹੜੇ, ਉਹ ਸ਼ੁਰੂ ਹੋ ਜਾਂਦੇ ਨੇ। ਜਿਹੜੇ ਇਲੀਗਲ ਕਾਲੋਨੀਜ਼ ਕੱਟਣ ਵਾਲੇ ਡਿਵੈਲਪਰ ਨੇ, ਉਹ ਫੀਲਡ ਦੇ ਵਿੱਚ ਆ ਜਾਂਦੇ ਨੇ, ਉਹ ਫਿਰ ਦੋ ਨੰਬਰ ਦਾ ਕੰਮ ਸ਼ੁਰੂ ਕਰ ਦਿੰਦੇ ਨੇ। ਸੋ ਇਹਦੇ ਨਾਲ ਸਾਰੇ ਦਾ ਸਾਰਾ ਜਿਹੜਾ ਓਵਰਆਲ ਸਿਸਟਮ ਹੈ, ਉਹ ਖਰਾਬ ਹੁੰਦਾ ਹੈ। ਇਹ one time, one time means last time ਹੈ ਜਿਹੜੀ ਸਾਡੇ ਵੱਲੋਂ, ਸਰਕਾਰ ਵੱਲੋਂ, ਕਿ ਇਸ ਤੋਂ ਬਾਅਦ ਕੋਈ ਇਹੋ ਜਿਹਾ, ਇਹ ਵੀ ਸਿਰਫ ਉਹਨਾਂ ਲੋਕਾਂ ਨੂੰ ਰਿਲੀਫ ਹੈ ਜਿਹੜੇ ਕਿ ਜਿਨ੍ਹਾਂ ਨੇ ਵਿਚਾਰਿਆਂ ਨੇ ਆਪਦੀਆਂ ਜ਼ਿੰਦਗੀ ਭਰ ਦੀਆਂ ਪੂੰਜੀਆਂ ਕਮਾਈਆਂ ਨੇ ਜਿਹੜੀਆਂ ਇੱਕ ਘਰ ਦੀ ਛੱਤ ਸਿਰ ਤੇ ਲੈਣ ਵਾਸਤੇ ਜਿਨ੍ਹਾਂ ਨੇ ਉਹਦੇ ਵਿੱਚ ਲਾਤੀਆਂ ਤੇ ਫਸ ਗਏ ਉਹ। ਗਲਤੀ ਚ ਉਹਨਾਂ ਦੀ ਕੋਈ ਨਹੀਂ ਹੈਗੀ, ਇਹ ਸਿਰਫ ਉਹਨਾਂ ਲਈ ਰਿਲੀਫ ਔਰ ਸਾਡੇ ਵੱਲੋਂ।
ਜੁਲਾਈ ਤੱਕ ਦਾ ਹੋ ਗਿਆ, ਉਸ ਤੋਂ ਬਾਅਦ ਇੱਕ ਅਗਸਤ ਤੋਂ ਫਿਰ ਉਹ
ਕੀ ਜੀ?
ਇਕੱਤੀ ਜੁਲਾਈ ਤੱਕ ਤਾਂ ਹੋ ਗਿਆ ਜੀ।
ਹਾਂ,
ਦੋ ਨਵੰਬਰ ਦੀ ਲਾਸਟ ਉਹਦਾ ਰੱਖਿਆ।
ਉਹ ਰਜਿਸਟਰੀ ਦੀ ਡੇਟ ਹੈ।
Sale deed, sale deed.
Suppose sale deed ਹੈ ਜਿਹੜੀ, ਜੇ ਅੱਜ ਕਿਸੇ ਨੇ ਇਕੱਤੀ ਜੁਲਾਈ ਤੋਂ ਪਹਿਲਾਂ ਕਿਸੇ ਨੇ ਦਸ ਪਰਸੈਂਟ ਬੈਂਕ ਦੇ ਵਿੱਚ ਟ੍ਰਾਂਜੈਕਸ਼ਨ ਬਿਆਨੇ ਦਾ ਦੇ ਦਿੱਤਾ ਤੇ ਉਹ ਬੰਦਾ ਜੇ ਸਪੋਜ਼ ਦੋ ਨਵੰਬਰ ਜਾਂ ਪੰਜ ਨਵੰਬਰ, ਜੋ ਵੀ ਡੇਟ ਸੀਐਮ ਸਾਹਿਬ ਫਾਈਨਲ ਕਰਨਗੇ, ਜੇ ਉਦੋਂ ਤੱਕ ਉਹ ਰਜਿਸਟਰੀ ਕਰਾ ਲੈਂਦਾ ਤਾਂ ਉਹ ਲੀਗਲ ਮੰਨਿਆ ਜਾਊਗਾ। ਜੇ ਉਦੋਂ ਤੱਕ ਨਹੀਂ ਕਰਾ ਪਾਉਂਦਾ ਤੇ ਉਹ ਨਹੀਂ ਮੰਨਿਆ ਜਾਊਗਾ। So verification, identification and satisfaction of local authorities ਦਾ ਜਿਹੜਾ ਹੈਗਾ ਕਿ ਇਹ ਕੰਮ ਜੈਨੂਇਨ ਹੈ, ਉਹਦੀ ਕੱਟ ਆਫ ਡੇਟ ਹੈ ਜਿਹੜੀ, ਉਹ ਇਕੱਤੀ ਜੁਲਾਈ ਹੈ। ਸੋ ਇਸ ਤੋਂ ਇਲਾਵਾ ਕੋਈ ਹੋਰ ਜੀ?
ਪੰਚਾਇਤੀ ਰਾਜ ਰੂਲਸ ਅਮੈਂਡਮੈਂਟ ਦਾ ਕੋਈ ਜ਼ਿਕਰ
ਫਿਰ ਪੰਚਾਇਤੀ ਰਾਜ ਦੇ
ਏਜੰਡਾ ਦਾ ਸੀਗਾ ਜੀ ਉਹ ਸੈਕਸ਼ਨ
ਹੋਇਆ?
ਚੀਮਾ ਸਾਹਿਬ, ਪੰਚਾਇਤੀ ਰਾਜ।
ਪੰਚਾਇਤੀ ਰਾਜ ਰਾਜ ਰੂਲ।
ਕੋਈ ਡਿਸਕਸ਼ਨ ਨਹੀਂ ਹੋਈ ਜੀ ਇਹਨਾਂ ਤੋਂ।
ਜਿਹੜਾ ਰੂਲ ਸੀਗੇ ਜੀ, ਦ ਪੰਚਾਇਤ ਇਲੈਕਸ਼ਨ ਰੂਲਸ।
ਨਹੀਂ, ਸਾਡੇ ਕੋਲੇ ਪੰਚਾਇਤੀ ਰਾਜ ਰੂਲ ਦੇ ਸੰਬੰਧੀ ਕੋਈ ਵੀ ਏਜੰਡਾ ਨਹੀਂ ਆਇਆ।
ਉਹ
ਮੇ ਬੀ ਤੁਹਾਡੇ ਕੋਲੇ ਘੁੰਮਦਾ ਹੋਣਾ।
ਟੋਟਲ ਕਿੰਨੇ ਏਜੰਡੇ ਸੀ ਸਰ? ਸਤਾਈ ਏਜੰਡੇ ਸੀ ਜਾਂ?
ਉਹ
ਉਹ ਛੋਟੇ ਡਿਪਾਰਟਮੈਂਟਾਂ ਦੇ ਸੀ, ਕੋਈ ਰੂਲਸ ਸੀਗੇ, ਕੋਈ ਰਿਪੋਰਟਾਂ ਸੀਗੀਆਂ।
ਉਹਦੇ ਚ
ਉਹ ਰਿਪੋਰਟਾਂ ਤੇ ਰੂਲ ਜਿਹੜੇ ਡਿਪਾਰਟਮੈਂਟ ਦੇ ਹੁੰਦੇ ਨੇ, ਉਹ ਨੇਗੇ।
कोई प्रिजनर्स को भी छोड़ने का था जी?
ਹਾਂਜੀ, ਹਾਂ, ਕੁਝ ਪ੍ਰਿਜ਼ਨਰ ਜਿਹੜੇ ਨੇ ਉਹ ਛੱਡੇ ਨੇ, ਕੁਝ ਦੇ ਪੈਂਡਿੰਗ ਰੱਖੇ ਨੇ।
प्रिजनर्स को भी छोड़ने का? ਸਰ, ਟੋਟਲ ਕਿੰਨੇ
ਹੈ ਜੀ? ਨਹੀਂ, ਸਪੈਸੀਫਿਕ ਕੋਈ ਉਸ ਤਰ੍ਹਾਂ ਦਾ ਬੈਨੀਫਿਟ ਇਹ ਨਹੀਂ ਕਿ ਐਟ ਲਾਰਜ ਹੋਵੇ। ਉਸ ਜਿਨ੍ਹਾਂ ਦੀਆਂ ਫਾਈਲਾਂ ਥੱਲੋਂ ਬਣ ਕੇ ਆਈਆਂ ਸੀਗੀਆਂ, ਜਿਨ੍ਹਾਂ ਦੀ ਪ੍ਰੀ ਮੈਚੁਰ ਰਿਲੀਜ਼ ਬਣਦੀ ਸੀ, ਉਹਨਾਂ ਨੂੰ ਅ, ਕੀਤਾ ਔਰ ਬਹੁਤ ਸਾਰੀਆਂ ਨੂੰ ਪੈਂਡਿੰਗ ਰੱਖਿਆ।
ਸੁਖਨਾ ਚੀਮਾ ਸਾਹਿਬ, ਸੁਖਨਾ ਲੇਕ ਇਕੋ ਸੈਂਸਿਟਿਵ ਜ਼ੋਨ ਦੀ ਏਜੰਡਾ ਆਇਆ ਸੀ ਪਾਲਿਸੀ ਦੇ ਵਿੱਚ, ਜਿਹੜਾ ਸੁਪਰੀਮ ਕੋਰਟ ਕੇਸ ਲੱਗਾ?
ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਏਜੰਡਾ ਨਹੀਂ।
ਇਹ ਸਾਡੇ ਕੋਲ ਏਜੰਡੇ ਸੀ ਨਹੀਂ ਕੋਈ।
ਸਰ, ਜਿਹੜੇ ਪਾਵਰ ਆਫ ਅਟਾਰਨੀ ਦੇ ਲੈਂਡ ਆਪਣਾ ਬਿਲਡਰਸ ਪ੍ਰਾਪਰਟੀਆਂ ਬਣਾ ਰਹੇ ਨੇ ਜਾਂ ਅਹ, ਆਪਣੀ ਕਾਲੋਨੀਜ਼ ਕੱਟ ਰਹੇ ਨੇ ਸਿਰਫ ਪਾਵਰ ਆਫ ਅਟਾਰਨੀ ਲੈ ਕੇ, ਉਹ ਵੀ ਇਹਦੇ ਵਿੱਚ?
ਨਹੀਂ।
ਨਹੀਂ madam, madam, power, please try to understand what is power of attorney. Power of attorney, ਜੇ ਕਿਸੇ ਨੇ ਸਿਰਫ ਪਾਵਰ ਆਫ ਅਟਾਰਨੀ ਦੇਤੀ ਤੇ ਉਹਦੀ ਜਿਹੜੀ ਜਿਹੜੀ ਸੇਲ ਆਫ ਲੈਂਡ ਹੈ ਜਿਹੜੀ, ਜੇ ਉਹ ਐਸਟੈਬਲਿਸ਼ ਨਹੀਂ ਹੋ ਰਹੀ ਹੈਗੀ ਤੇ ਫਿਰ ਇਕੱਲੇ power of attorney doesn't serve any purpose ਨਾ ਜੀ। ਉਹਦਾ ਪਾਵਰ ਅਟਾਰਨੀ ਤਾਂ ਇਹ ਹੈ ਵੀ ਤੁਹਾਡਾ ਕੰਮ ਮੈਂ ਕਰ ਰਿਹਾ, that's it. But ਉਹ ਕੰਮ ਲੀਗਲ ਹੈ ਕਿ ਇਲੀਗਲ ਹੈ, that is binding on me also and that is binding on you also, so that is that is no relevance ਜੀ।
ਅਮਨ ਜੀ, ਇੱਕ ਤੁਸੀਂ ਐਡਵੈਂਚਰ ਸਪੋਰਟਸ ਦੀ ਅਮਨ ਜੀ, ਇੱਕ ਤੁਸੀਂ ਐਡਵੈਂਚਰ ਸਪੋਰਟਸ ਦੀ ਗੱਲ ਕੀਤੀ ਹੈ, ਉਹਦੀ ਰੂਪਰੇਖਾ ਕੀ ਹੈ ਐਡਵੈਂਚਰ ਸਪੋਰਟਸ ਦੀ?
ਹਾਂਜੀ, ਨਹੀਂ, ਐਡਵੈਂਚਰ ਸਪੋਰਟਸ ਦੀ ਦੇਖੋ ਪਾਲਿਸੀ ਜਿਹੜੀ ਉਹ ਪਹਿਲਾਂ ਆਈ ਹੋਈ ਹੈ। ਇਹ ਤਾਂ ਸਿਰਫ ਜਿਹੜੀ ਅਸੀਂ ਉਹਨੂੰ ਪ੍ਰਮੋਟ ਕਰਨ ਦੇ ਲਈ ਇੱਕ ਐਡੀਸ਼ਨ ਹੈ ਜਿਹੜੀ ਉਹ ਕੀਤੀ ਹੈ ਕਿ ਉਹਦੇ ਵਿੱਚ ਜਿਹੜੇ ਜ਼ਮੀਨ ਹੈ ਉਹ ਕੀਤੀ ਜਾਏਗੀ ਔਰ ਜਿਹੜੇ ਜਿਵੇਂ ਤੁਹਾਨੂੰ ਦੱਸਿਆ ਵੀ ਆਹ ਜਿਹੜੇ ਕਲੱਬਸ ਵਗੈਰਾ।
ਕਦੋਂ ਤੱਕ ਇਹ ਸਾਰਾ ਪਲਾਨ ਇੰਪਲੀਮੈਂਟ?
नहीं प्ला, नहीं, प्लानिंग प्लानिंग तो आपको बता दी ना, जो पॉलिसी है, पॉलिसी बन गई है, इसके ऊपर काम डिपार्टमेंट कर रहा है। हाँ,
ਦੀ ਗੱਲ ਕਰਦੇ ਨਾ ਉਹ।
ਨਹੀਂ, ਇਹ ਇਹ ਜੋ ਹਜੇ ਤੱਕ ਡਿਪਾਰਟਮੈਂਟ ਵੱਲੋਂ ਸਾਡੇ ਕੋਲ ਜੋ ਟੈਂਟੇਟਿਵ ਪ੍ਰਪੋਜ਼ਲ ਆਈ ਹੈ, ਉਹ close to this area only, Shivalik ਨੇੜੇ ਤੇੜੇ ਜਾਂ ਕੰਢੀ ਏਰੀਆ, ਠੀਕ ਹੈ ਨਾ? ਬਾਕੀ details what uh, department conceives, that is up to them, but in principle approval has been accorded by the cabinet.
Thank you.
Cheema ਸਾਹਿਬ, ਚੀਮਾ ਸਾਹਿਬ, ਚੀਮਾ ਸਾਹਿਬ, ਅਸੀਂ ਤੁਹਾਨੂੰ ਨਾ ਵਿਪਕਸ਼ ਲਗਭਗ ਪੰਜ ਸਾਲ ਸੁਣਿਆ, ਅਮਨ ਜੀ ਨੂੰ ਵੀ ਸੁਣਿਆ।
ਇੱਕ ਤੁਸੀਂ ਇੱਕ ਤੁਸੀਂ ਇੱਕ ਤੁਸੀਂ
ਤੁਸੀਂ ਹਰ ਵਾਰ ਕਹਿੰਦੇ ਹੋ ਜੀ ਜਿਹੜਾ ਸੈਸ਼ਨ ਹੈ ਵੀਹ ਤੋਂ ਪੱਚੀ ਦਿਨ ਜਾਂ ਤੀਹ ਪੈਂਤੀ ਦਿਨ ਹੋਣਾ ਚਾਹੀਦਾ। ਇਸ ਸਾਲ ਵੀ ਪੰਜ ਸੱਤ ਦਿਨ ਹੀ ਹੋਇਆ ਜੀ ਬਜਟ ਸੈਸ਼ਨ ਦੀ, ਹੁਣ ਤੁਸੀਂ ਸਿਰਫ ਤਿੰਨ ਦਿਨ ਲੈ ਕੇ ਆਏ ਹੋ। ਇਹ ਕਾਰਨ ਕੀ ਹੈ? ਜਦੋਂ ਅਸੀਂ ਵਿਪਕਸ਼ ਸੀ ਤਾਂ ਅਸੀਂ ਵੱਡਾ ਕਹਿੰਦੇ ਸੀਗੇ
ਦੇਖੋ, ਬਿਜ਼ਨਸ ਦੀ ਗੱਲ ਆ, ਜਿੰਨਾ ਬਿਜ਼ਨਸ ਸਾਡੇ ਕੋਲੇ ਹੁਣ ਤੱਕ ਸਰਕਾਰ ਕੋਲੇ ਹੈਗਾ, ਉਸ ਬਿਜ਼ਨਸ ਦੇ ਮੁਤਾਬਕ ਸਿਰਫ ਤਿੰਨ ਦਿਨ ਬਣਦੇ ਨੇ।
ਸਰ, ਉਸ ਟਾਈਮ ਪਾਵਰ ਆਫ ਕਹਿੰਦੇ ਸੀ।
ਜਦੋਂ ਬਿਜ਼ਨਸ, ਜੇ ਆਪੋਜੀਸ਼ਨ ਕੋਈ ਬਿਜ਼ਨਸ ਲੈ ਕੇ ਆਊ ਤਾਂ ਵਿਚਾਰ ਕਰ ਲਵਾਂਗੇ, ਪਰ ਲੇਕਿਨ ਬਿਜ਼ਨਸ ਐਟ this stage ਹੈਗਾ ਉਹ ਤਿੰਨ ਦਿਨ ਦੇ, ਉਹ ਤਿੰਨ ਦਿਨ ਹੀ ਹੋਊਗਾ।
ਸਾਲ ਦੇ ਪਹਿਲੇ ਚਾਰ ਮਹੀਨੇ ਕੋਰਟ ਚ ਨਿਕਲ ਗਏ ਤੇ ਅਸੀਂ ਤਾਂ ਸਾਲ ਕਿਹੜਾ ਮੁੱਕ ਗਿਆ, ਇਹ ਤਾਂ ਦੇਖਦੇ ਚੱਲੋ ਅਸੀਂ ਕਿੰਨਾ ਕਰਾਂਗੇ।
ਤਾਂ ਪੰਜਾਬ ਕੈਬਨਿਟ ਦੀ ਅਹਿਮ ਬੈਠਕ ਹੋਈ ਔਰ ਉਸ ਬੈਠਕ ਤੋਂ ਬਾਅਦ ਜੋ ਅਹਿਮ ਫੈਸਲੇ ਲਏ ਗਏ ਨੇ, ਉਸੇ ਨੂੰ ਲੈ ਕੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਬੋਲ ਰਹੇ ਸਨ ਔਰ ਕੈਬਨਿਟ ਮੰਤਰੀ ਅਮਨ ਅਰੋੜਾ ਦੀ ਤਰਫੋਂ ਜਾਣਕਾਰੀ ਦਿੱਤੀ ਗਈ ਹੈ। ਤਾਂ ਪੰਜਾਬ ਦੀ ਕੈਬਨਿਟ ਮੀਟਿੰਗ ਖਤਮ ਹੋ ਚੁੱਕੀ ਹੈ, ਕਈ ਅਹਿਮ ਫੈਸਲੇ ਲਏ ਗਏ ਨੇ। ਮੌਨਸੂਨ ਇਜਲਾਸ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਤਿੰਨ ਦਿਨ ਤੱਕ ਵਿਧਾਨ ਸਭਾ ਦਾ ਸੈਸ਼ਨ ਚੱਲੇਗਾ। ਦੋ, ਤਿੰਨ ਤੇ ਚਾਰ ਸਤੰਬਰ ਨੂੰ ਇਹ ਵਿਧਾਨ ਸਭਾ ਦਾ ਸੈਸ਼ਨ ਹੋਏਗਾ। ਹਾਲਾਂਕਿ ਇਸ ਤੋਂ ਇਲਾਵਾ ਵੀ ਹੋਰ ਕਈ ਵੱਡੇ ਫੈਸਲਿਆਂ ਨੂੰ ਹਰੀ ਝੰਡੀ ਦਿੱਤੀ ਗਈ ਹੈ। Punjab State Education Disability Policy ਨੂੰ ਲੈ ਕੇ ਵੀ ਜਿਹੜਾ ਹੈ ਉਹ ਹਰੀ ਝੰਡੀ ਦਿੱਤੀ ਗਈ ਹੈ। ਤਿੰਨ ਦਿਨ ਦਾ ਜਿੱਥੇ ਇੱਕ ਪਾਸੇ ਵਿਧਾਨ ਸਭਾ ਦਾ ਇਜਲਾਸ ਹੋਏਗਾ, ਜਿਸ ਦੀ ਸ਼ੁਰੂਆਤ ਦੋ ਸਤੰਬਰ ਨੂੰ ਹੋ ਜਾਏਗੀ। ਦੋ, ਤਿੰਨ ਤੇ ਚਾਰ ਸਤੰਬਰ ਨੂੰ ਤਿੰਨ ਦਿਨ ਤੱਕ ਪੰਜਾਬ ਵਿਧਾਨ ਸਭਾ ਦਾ ਜਿਹੜਾ ਹੈ ਉਹ ਸੈਸ਼ਨ ਚੱਲੇਗਾ, ਜਿਸ ਦੇ ਵਿੱਚ ਜੋ ਐਟ ਪ੍ਰੈਜ਼ੈਂਟ ਤੱਕ ਬਿਜ਼ਨਸ ਹੈ ਉਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਖਜ਼ਾਨਾ ਮੰਤਰੀ ਦੇ ਮੁਤਾਬਕ ਤਿੰਨ ਦਿਨ ਤੱਕ ਇਹ ਸੈਸ਼ਨ ਚੱਲੇਗਾ। ਹਾਲਾਂਕਿ ਇਸ ਤੋਂ ਇਲਾਵਾ ਵੀ ਕਈ ਜਿਹੜੀਆਂ ਫੈਸਲੇ ਨੇ, ਪਾਲਿਸੀਜ਼ ਨੇ, ਉਹਨਾਂ ਨੂੰ ਹਰੀ ਝੰਡੀ ਦਿੱਤੀ ਗਈ ਹੈ। ਫਾਇਰ ਸੇਫਟੀ ਐਕਟ ਅਧੀਨ ਮਹਿਲਾਵਾਂ ਦੀ ਭਰਤੀ ਦੀ ਪ੍ਰਕਿਰਿਆ ਦੇ ਵਿੱਚ ਵੀ ਵਿਸ਼ੇਸ਼ ਛੋਟਾਂ ਦਾ ਐਲਾਨ ਕੀਤਾ ਗਿਆ ਹੈ। ਤਾਂ ਰਾਹਤ ਜਿਹੜੀ ਹੈ ਉਹ ਮਹਿਲਾਵਾਂ ਨੂੰ ਹੁਣ ਦਿੱਤੀ ਜਾਏਗੀ, ਭਰਤੀ ਪ੍ਰਕਿਰਿਆ ਦੇ ਵਿੱਚ ਰਾਹਤ ਹੋਏਗੀ। ਪੰਜਾਬ ਸਟੇਟ ਐਜੂਕੇਸ਼ਨ ਨੀਤੀ ਫਾਰ ਚਿਲਡਰਨ ਡਿਸੇਬਿਲਿਟੀ ਨੀਤੀ ਵੀ ਪਾਸ ਕਰ ਦਿੱਤੀ ਗਈ ਹੈ।
ਪੰਜਾਬ ਸਟੇਟ ਐਜੂਕੇਸ਼ਨ ਨੀਤੀ ਫॉर ਡਿਸੇਬਿਲਿਟੀ, ਉਹਦਾ ਦੇ ਵਿੱਚ ਵੀ ਕੁਝ ਖਾਸ ਜਿਹੜੀਆਂ ਨੇ ਉਹ ਰਾਹਤ ਛੋਟਾਂ ਦਿੱਤੀਆਂ ਗਈਆਂ ਨੇ। ਅਪਾਹਜ ਬੱਚਿਆਂ ਨੂੰ ਹੁਣ ਇਸ ਦੇ ਫਾਇਦੇ ਮਿਲਣਗੇ। ਪੰਜਾਬ ਸਰਕਾਰ ਦੀ ਤਰਫੋਂ ਪੰਜਾਬ ਕੈਬਨਿਟ ਦੇ ਵਿੱਚ ਇਸ ਨੂੰ ਮਨਜ਼ੂਰੀ ਦਿੱਤੀ ਗਈ ਹੈ। ਪਰਿਵਾਰਕ ਮਸਲਿਆਂ ਨੂੰ ਸੁਲਝਾਉਣ ਵਾਲੇ ਕਾਉਂਸਲਰ ਦਾ ਭੱਤਾ ਵੀ ਵਧਾ ਦਿੱਤਾ ਗਿਆ। ਪਹਿਲਾਂ ਪਚੱਤਰ ਰੁਪਏ ਪਰ ਪਰ ਡੇ ਉਹਨਾਂ ਨੂੰ ਦਿੱਤਾ ਜਾਂਦਾ ਸੀ, ਹੁਣ ਛੇ ਸੌ ਰੁਪਏ ਪ੍ਰਤੀ ਦਿਨ ਕਰ ਦਿੱਤਾ ਗਿਆ ਹੈ। ਸਟੇਟ ਯੂਥ ਪਾਲਿਸੀ ਵੀਹ ਸੌ ਚੌਵੀ ਨੂੰ ਵੀ ਮਨਜ਼ੂਰੀ ਦੇ ਦਿੱਤੀ ਗਈ ਹੈ, ਜਿਸ ਦੇ ਤਹਿਤ ਹੁਣ ਹਰ ਪਿੰਡ ਦੇ ਵਿੱਚ ਯੂਥ ਕਲੱਬ ਖੁੱਲੇਗਾ ਔਰ ਜਿਹੜੇ ਵੀ ਬੱਚੇ ਖੇਡਣ ਦੇ ਲਈ ਜਾਣਗੇ, ਨੈਸ਼ਨਲ ਲੈਵਲ ਤੇ ਖੇਡ ਰਹੇ ਨੇ, ਇੰਟਰਨੈਸ਼ਨਲ ਲੈਵਲ ਤੇ ਖੇਡਦੇ, ਉਹਨਾਂ ਨੂੰ ਫਾਈਨੈਂਸ਼ੀਅਲ ਏਡ ਵੀ ਸਰਕਾਰ ਦੇਵੇਗੀ। ਤਾਂ ਹਰ ਪਿੰਡ ਦੇ ਵਿੱਚ ਯੂਥ ਕਲੱਬ ਬਣਾਏ ਜਾਣਗੇ, ਕਿਉਂਕਿ ਪਾਲਿਸੀ ਨੂੰ ਮਨਜ਼ੂਰੀ ਦਿੱਤੀ ਗਈ ਹੈ। ਤਾਂ ਖਿਡਾਰੀਆਂ ਦੇ ਲਈ ਪੰਜ ਸੌ ਸੀਨੀਅਰ ਕੋਚ ਅਤੇ ਹੋਰ ਫੈਕਲਟੀ ਦਾ ਵੀ ਪ੍ਰਬੰਧ ਕੀਤਾ ਜਾਏਗਾ। ਤਾਂ ਪੰਜਾਬ ਕੈਬਨਿਟ ਦੇ ਵਿੱਚ ਇਹ ਵੱਡੇ ਫੈਸਲੇ ਜਿਹੜੇ ਨੇ ਉਹ ਲਏ ਗਏ ਨੇ ਔਰ ਖਾਸ ਤੌਰ ਤੇ ਜੋ ਵਿਧਾਨ ਸਭਾ ਦਾ ਸੈਸ਼ਨ ਹੋਣਾ ਹੈ, ਉਸੇ ਤਰੀਕਾ ਦਾ ਵੀ ਐਲਾਨ ਕੀਤਾ ਗਿਆ। ਤਿੰਨ ਦਿਨ ਤੱਕ ਇਹ ਸੈਸ਼ਨ ਚੱਲੇਗਾ। ਤਾਂ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਿਆ। ਦਰਅਸਲ ਬੰਗਾ ਤੋਂ ਵਿਧਾਇਕ ਡਾਕਟਰ ਸੁਖਵਿੰਦਰ ਸੁਖੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਜਲੰਧਰ ਦੀ ਜਿਮਨੀ ਚੋਣ ਦੇ ਵਿੱਚ ਅਕਾਲੀ ਦਲ ਵੱਲੋਂ ਚੋਣ ਲੜੇ ਸਨ। ਅਕਾਲੀ ਦਲ ਦੇ ਤਿੰਨ ਵਾਰ ਦੇ ਉਹ, ਦਰਅਸਲ ਇਸ ਵੇਲੇ ਅਕਾਲੀ ਦਲ ਦੇ ਕੋਲ ਤਿੰਨ ਵਿਧਾਇਕ ਨੇ ਤੇ ਸੁਖੀ ਦੇ ਜਾਣ ਤੋਂ ਬਾਅਦ ਹੁਣ ਅਕਾਲੀ ਦਲ ਦੇ ਕੋਲ ਮਹਿਜ਼ ਦੋ ਵਿਧਾਇਕ ਹੀ ਰਹਿ ਗਏ ਨੇ। ਦੋ ਵਿਧਾਇਕਾਂ ਤੱਕ ਅਕਾਲੀ ਦਲ ਸਿਮਟ ਕੇ ਰਹਿ ਗਈ ਹੈ, ਕਿਉਂਕਿ ਉਹਨਾਂ ਦਾ ਮੌਜੂਦਾ ਵਿਧਾਇਕ ਜੋ ਸੀ ਡਾਕਟਰ ਸੁਖਵਿੰਦਰ ਸੁਖੀ, ਉਹ ਆਮ ਆਦਮੀ ਪਾਰਟੀ ਜੁਆਇਨ ਕਰ ਗਏ ਨੇ। ਅੱਜ ਆਪਦੇ ਪਰਿਵਾਰ ਦੇ ਵਿੱਚ ਵਿਲੱਖਣ ਕਿਸਮ ਦਾ ਵਾਧਾ ਹੋਇਆ। ਮੁੱਖ ਮੰਤਰੀ, ਕਿਉਂਕਿ ਉਹਨਾਂ ਨੇ ਪਾਰਟੀ ਨੂੰ ਜੁਆਇਨ ਉਹਨਾਂ ਨੂੰ ਪਾਰਟੀ 'ਚ ਜੁਆਇਨ ਕਰਵਾਇਆ, ਤਾਂ ਉਹਨਾਂ ਦੀ ਤਰਫੋਂ ਇਹ ਬਿਆਨ ਦਿੱਤਾ ਗਿਆ। ਆਮ ਆਦਮੀ ਪਾਰਟੀ ਦੇ ਏਜੰਡੇ ਦੇ ਉੱਤੇ ਪੂਰਾ ਉਤਰਾਂਗੇ, ਵਿਧਾਇਕ ਨੇ ਜਿਹੜਾ ਇਹ ਗੱਲ ਆਖੀ ਹੈ ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ। ਤਾਂ ਵਿਧਾਇਕ ਹੋਣ ਦੇ ਬਾਵਜੂਦ ਆਮ ਲੋਕਾਂ ਦਾ ਮੁਫਤ ਇਲਾਜ ਕਰਦੇ ਨੇ ਸੁਖੀ। ਮੁੱਖ ਮੰਤਰੀ ਮਾਨ ਇਸ ਗੱਲ ਦੀ ਜਿਹੜੀ ਹੈ ਉਹ ਸ਼ਲਾਘਾ ਕਰ ਰਹੇ ਨੇ। ਤਾਂ ਕਾਨੂੰਨੀ ਪੱਖ ਦੇਖ ਕੇ ਅਸਤੀਫੇ ਵਾਲੀ ਪ੍ਰਕਿਰਿਆ ਦਾ ਫੈਸਲਾ ਲਿਆ ਜਾਵੇਗਾ, ਇਹ ਡਾਕਟਰ ਸੁਖੀ ਕਹਿ ਰਹੇ ਨੇ। ਤਾਂ ਇੱਕ ਝਟਕਾ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਲੱਗਾ ਹੈ, ਕਿਉਂਕਿ ਤਿੰਨ ਹੀ ਵਿਧਾਇਕ ਉਹਨਾਂ ਦੇ ਕੋਲ ਸਨ, ਇੱਕ ਲੋਕ ਸਭਾ ਦੀ ਸੀਟ ਜਿੱਤੇ ਸੀ, ਲੇਕਿਨ ਹੁਣ ਝਟਕਾ ਜਿਹੜਾ ਹੈ ਵੱਡਾ ਝਟਕਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ, ਦੋ ਵਿਧਾਇਕਾਂ ਤੱਕ ਸਿਮਟ ਕੇ ਰਹਿ ਗਈ ਹੈ। ਤਾਂ ਉਧਰ ਮੁੱਖ ਮੰਤਰੀ ਮਾਨ ਇਸ ਜੁਆਇਨਿੰਗ ਤੋਂ ਬਾਅਦ ਕਹਿ ਰਹੇ ਨੇ ਕਿ ਪਾਰਟੀ ਹੋਰ ਮਜ਼ਬੂਤ ਹੋਈ ਹੈ ਡਾਕਟਰ ਸੁਖਵਿੰਦਰ ਸੁਖੀ ਦੇ ਆਮ ਆਦਮੀ ਪਾਰਟੀ 'ਚ ਆਉਣ ਤੋਂ ਬਾਅਦ। ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਵੱਡਾ ਝਟਕਾ ਉਸ ਵੇਲੇ ਲੱਗਦਾ ਹੈ ਜਦੋਂ ਬੰਗਾ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਵਿਧਾਇਕ ਸ਼ਾਮਲ ਹੋ ਜਾਂਦੇ ਨੇ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀ। ਤਾਂ ਜਲੰਧਰ ਦੀ ਜ਼ਿਮਨੀ ਚੋਣਾਂ ਦੇ ਵਿੱਚ ਅਕਾਲੀ ਦਲ ਦੀ ਤਰਫੋਂ ਚੋਣ ਉਹਨਾਂ ਨੇ ਲੜੀ ਸੀ। ਅਕਾਲੀ ਦਲ ਦੇ ਤਿੰਨ ਵਿਧਾਇਕ ਨੇ, ਲੇਕਿਨ ਸੁਖੀ ਦੇ ਜਾਣ ਤੋਂ ਬਾਅਦ ਹੁਣ ਅਕਾਲੀ ਦਲ ਦੇ ਕੋਲ ਮਹਿਜ਼ ਦੋ ਵਿਧਾਇਕ ਰਹਿ ਗਏ ਨੇ। ਅੱਜ ਆਪ ਦੇ ਪਰਿਵਾਰ ਦੇ ਦੇ ਵਿੱਚ ਵਿਲੱਖਣ ਕਿਸਮ ਦਾ ਵਾਧਾ ਹੋਇਆ ਹੈ, ਮੁੱਖ ਮੰਤਰੀ Bhagwant Mann ਕਹਿ ਰਹੇ ਨੇ। ਤਾਂ ਤਸਵੀਰਾਂ ਤੁਸੀਂ ਜੁਆਇਨਿੰਗ ਦਾ ਦੇਖ ਰਹੇ ਹੋ, ਮੁੱਖ ਮੰਤਰੀ ਮਾਨ ਉਹਨਾਂ ਦੀ ਤਰਫੋਂ ਪਾਰਟੀ 'ਚ ਜੁਆਇਨ ਕਰਵਾਇਆ ਗਿਆ। ਬੰਗਾ ਤੋਂ ਜੋ ਵਿਧਾਇਕ ਸੀ ਅਕਾਲੀ ਦਲ ਦੇ ਡਾਕਟਰ ਸੁਖਵਿੰਦਰ ਸੁਖੀ, ਉਹ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਉਹ ਬਤੌਰ ਉਹਨਾਂ ਦੇ ਮੈਂਬਰ। ਹਾਲਾਂਕਿ ਦੇਖਣਾ ਰਹੇਗਾ ਕਿ ਉਹਨਾਂ ਨੂੰ ਕੋਈ ਵੱਡੀ ਜ਼ਿੰਮੇਵਾਰੀ ਪਾਰਟੀ ਜੁਆਇਨ ਕਰਨ ਤੋਂ ਬਾਅਦ ਮਿਲਦੀ ਹੈ ਜਾਂ ਨਹੀਂ, ਆਉਣ ਵਾਲਾ ਸਮਾਂ ਜ਼ਰੂਰ ਦੱਸੇਗਾ। ਲੇਕਿਨ ਜਦੋਂ ਜੁਆਇਨਿੰਗ ਹੁੰਦੀ ਹੈ, ਜੁਆਇਨਿੰਗ ਤੋਂ ਬਾਅਦ ਖਾਸ ਤੌਰ ਤੇ ਮੁੱਖ ਮੰਤਰੀ ਮਾਨ ਵੀ ਬੋਲਦੇ ਨੇ, ਤਾਰੀਫ ਕਰਦੇ ਨੇ ਡਾਕਟਰ ਸੁਖੀ ਦੀ, ਤਾਂ ਉਧਰ ਦੂਸਰੀ ਤਰਫੋਂ ਜੇਕਰ ਅਸੀਂ ਗੱਲ ਕਰੀਏ ਡਾਕਟਰ ਸੁਖੀ ਦੀ, ਤਾਂ ਉਹ ਕਹਿ ਰਹੇ ਨੇ ਕਾਨੂੰਨੀ ਪੱਖ ਦੇਖ ਕੇ ਅਸਤੀਫੇ ਵਾਲੀ ਪ੍ਰਕਿਰਿਆ ਦਾ ਉਹ ਫੈਸਲਾ ਲੈਣਗੇ। ਤਾਂ ਸੁਖੀ ਦੇ ਜਾਣ ਤੋਂ ਬਾਅਦ ਅਕਾਲੀ ਦਲ ਹੁਣ ਦੋ ਵਿਧਾਇਕਾਂ ਤੱਕਰ ਹੀ ਸਿਮਟ ਕੇ ਰਹਿ ਗਿਆ। ਪਹਿਲਾਂ ਤਿੰਨ ਵਿਧਾਇਕ ਸਨ, ਲੇਕਿਨ ਹੁਣ ਕਿਉਂਕਿ ਡਾਕਟਰ ਸੁਖਵਿੰਦਰ ਸੁਖੀ Aam Aadmi Party ਜੁਆਇਨ ਕਰ ਗਏ ਨੇ, ਬੰਗਾ ਤੋਂ ਵਿਧਾਇਕ ਸਨ, ਲੇਕਿਨ ਹੁਣ ਉਹ ਆਮ ਆਦਮੀ ਪਾਰਟੀ ਦੀ ਦੇ ਨੁਮਾਇੰਦੇ ਬਣ ਚੁੱਕੇ ਨੇ। ਹੁਣ ਦੇਖਣਾ ਰਹੇਗਾ ਕਿ ਪਾਰਟੀ ਤਾਂ ਜੁਆਇਨ ਕੀਤੀ ਹੈ, ਪਾਰਟੀ ਦੀ ਤਰਫੋਂ ਉਹਨਾਂ ਨੂੰ ਕੋਈ ਵੱਡੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਜਾਂ ਨਹੀਂ, ਕਿਉਂਕਿ ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ ਵੀ ਹੋਣੀਆਂ ਨੇ, ਚਾਰ ਸੀਟਾਂ ਦੇ ਉੱਤੇ ਜਿਮਨੀ ਚੋਣਾਂ ਹੋਣੀਆਂ ਨੇ, ਪੰਚਾਇਤੀ ਚੋਣਾਂ, ਨਗਰ ਕੌਂਸਲ ਦੀਆਂ ਚੋਣਾਂ, ਹਲਚਲ ਕਾਫੀ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਤੇਜ਼ ਹੁੰਦੀ ਹੋਈ ਨਜ਼ਰ ਆਏਗੀ। ਬਹਿਰਹਾਲ ਲੇਕਿਨ ਜੋ ਅੱਜ ਇਹ ਘਟਨਾਕ੍ਰਮ ਵਾਪਰਿਆ, ਸਿਆਸਤ ਦੇ ਨਾਲ ਜੁੜਿਆ ਹੋਇਆ, ਇਹ ਇਹ ਸ਼੍ਰੋਮਣੀ ਅਕਾਲੀ ਦਲ ਦੇ ਲਈ ਇੱਕ ਬਹੁਤ ਵੱਡੇ ਝਟਕੇ ਦੇ ਬਰਾਬਰ ਸੀ, ਕਿਉਂਕਿ ਤਿੰਨ ਹੀ ਵਿਧਾਇਕ ਉਹਨਾਂ ਦੇ ਕੋਲ ਸਨ। ਕਿਸੇ ਸਮੇਂ ਮੈਜੋਰਟੀ ਦੇ ਵਿੱਚ ਸਰਕਾਰ ਬਣਾਉਣ ਵਾਲੀ ਸ਼੍ਰੋਮਣੀ ਅਕਾਲੀ ਦਲ ਚੁਹੱਤਰ ਪਚੱਤਰ ਦੇ ਕਰੀਬ ਉਹਨਾਂ ਦੇ ਕੋਲ ਵਿਧਾਇਕ ਕਿਸੇ ਸਮੇਂ ਹੁੰਦੇ ਸੀ। ਪੰਜ ਵਾਰ ਦਾ ਮੁੱਖ ਮੰਤਰੀ ਵੀ ਉਹਨਾਂ ਦੀ ਤਰਫੋਂ, ਪਾਰਟੀ ਦੀ ਤਰਫੋਂ ਦਿੱਤਾ ਗਿਆ। ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਸੀਂ ਗੱਲ ਕਰ ਰਹੇ ਹਾਂ, ਲੇਕਿਨ ਹੁਣ ਪਾਰਟੀ ਦੋ ਵਿਧਾਇਕਾਂ ਤੱਕ ਹੀ ਸਿਮਟ ਕੇ ਰਹਿ ਗਈ। ਤਾਂ ਉਧਰ ਮੁੱਖ ਮੰਤਰੀ Bhagwant Mann ਦਾਅਵਾ ਕਰ ਰਹੇ ਨੇ ਕਿ ਡਾਕਟਰ ਸੁਖਵਿੰਦਰ ਸੁਖੀ ਦੇ ਪਾਰਟੀ ਜੁਆਇਨ ਕਰਨ ਤੋਂ ਬਾਅਦ ਪਾਰਟੀ ਹੋਰ ਤਗੜੀ ਹੋ ਗਈ ਹੈ।
ਨਵਾਂ ਸ਼ਹਿਰ ਤੋਂ ਸ਼ਹੀਦ ਸ਼ਹੀਦ ਭਗਤ ਸਿੰਘ ਹੋਰਾਂ ਦੀ ਧਰਤੀ ਨੂੰ ਉਹ ਰਿਪਰੈਜ਼ੈਂਟ ਕਰਦੇ ਆ। ਡਾਕਟਰ ਸੁਖਵਿੰਦਰ ਸੁੱਖੀ ਜੀ ਐਮਐਲਏ ਨੇ ਤੇ ਦਬੇ ਕੁਚਲੇ ਲੋਕਾਂ ਲਈ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਚੱਲਦੇ ਨੇ। ਆਪਣਾ ਇੱਕ ਕਲੀਨਿਕ ਹੈ ਜਿੱਥੇ ਐਮਐਲਏ ਹੋਣ ਦੇ ਬਾਵਜੂਦ ਵੀ ਗਰੀਬਾਂ ਦੇ ਮੁਫਤ ਇਲਾਜ ਤੇ ਆਮ ਲੋਕਾਂ ਨੂੰ ਆਪਣੀ ਡਾਕਟਰੀ ਮਹਾਰਤ ਜਿਹੜੀ ਪ੍ਰਮਾਤਮਾ ਨੇ ਬਖਸ਼ੀ ਹੈ, ਉਹ ਤੋਂ ਆਮ ਲੋਕਾਂ ਨੂੰ ਰਾਹਤ ਦਿੰਦੇ ਆ, ਲੋਕਾਂ ਦਾ ਇਲਾਜ ਕਰਦੇ ਆ ਤੇ ਨਾਲ ਦੀ ਨਾਲ ਉਹਨਾਂ ਦੀ ਡਿਊਟੀ ਲੋਕਾਂ ਨੇ ਸਮਾਜ ਦਾ ਆਪਰੇਸ਼ਨ ਕਰਨ ਦੀ ਵੀ ਲਾਈ ਹੋਈ ਹੈ। ਸੋ ਅੱਜ ਬਹੁਤ ਸਾਰੇ ਸਾਥੀ ਸਾਡੇ ਪਾਰਟੀ ਦੇ ਬੈਠੇ ਨੇ, ਜਦ ਡਾਕਟਰ ਸੰਦੀਪ ਪਾਠਕ ਬੈਠੇ ਨੇ, ਸੰਗਠਨ ਦੇਖਦੇ ਨੇ, ਸਾਡੇ ਐਸਸੀ ਵਿੰਗ ਦੇ ਪ੍ਰਧਾਨ ਐਮਐਲਏ ਮਹਿਲ ਕਲਾਂ ਕੁਲਵੰਤ ਪੰਡੋਰੀ ਜੀ ਬੈਠੇ ਨੇ ਤੇ ਡਾਕਟਰ ਸਾਹਿਬ ਦੇ ਨਾਲ ਆਏ ਨੇ, ਇਹ ਵੀ ਐਸਸੀ ਵਿੰਗ ਦੇ ਪ੍ਰਧਾਨ ਨੇ ਨਵਾਂ ਸ਼ਹਿਰ ਦੇ।
ਕੀ ਨਾਮ ਹੋਣਾ, ਸੋਹਨ ਲਾਲ ਟਾਂਡਾ ਜੀ, ਉਹ ਵੀ ਉਹ ਵੀ ਇੱਥੇ ਪਹੁੰਚੇ ਨੇ, ਧੰਨਵਾਦ। ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਬਹੁਤ ਸਾਰੇ ਡਾਕਟਰ ਨੇ, ਬਹੁਤ ਸਾਰੇ ਸਮਾਜ ਸੇਵੀ ਨੇ, ਬਹੁਤ ਸਾਰੇ ਇਹਨਾਂ ਦੇ ਨਾਲ ਜੁੜੇ ਹੋਏ ਨੇ। ਵੈਸੇ ਵੀ ਡਾਕਟਰ ਕਮਿਊਨਿਟੀ ਦੀ ਆਮ ਆਦਮੀ ਪਾਰਟੀ ਨਾਲ ਕਾਫੀ ਮਿਲਦੀ ਹੈ, ਸਟਾਰ ਮਿਲਦੇ ਹੈ, ਜਿਹਦੇ ਸਾਡੇ ਕੋਲੇ ਡਾਕਟਰ ਬਲਜੀਤ ਕੌਰ ਹੈ, ਡਾਕਟਰ ਬਲਵੀਰ ਸਿੰਘ ਹੈ, ਡਾਕਟਰ ਚੰਨੀ ਹੈ ਚਮਕੌਰ ਸਾਹਿਬ ਵਾਲੇ, ਡਾਕਟਰ ਰਵਜੋਤ ਹੈ, ਡਾਕਟਰ ਅਜੇ ਗੁਪਤਾ ਹੈ, ਡਾਕਟਰ ਵਿਜੇ ਸਿੰਗਲਾ, ਡਾਕਟਰ ਸਾਡੇ ਸਭ ਤੋਂ ਵੱਡੀ ਗੱਲ ਤਾਂ ਘਰੇ ਵੀ ਡਾਕਟਰ ਹੈ, ਉਹ ਭੁੱਲ ਹੀ ਗਏ ਸੀ।